ਮੈਡਮ, ਕੀ ਗੱਲ ਹੋ ਗਈ, ਕੀ ਗੱਲ ਹੋ ਗਈ? ਰਸ਼ ਬੜਾ ਪਾਇਆ ਜੀ।
ਰਸ਼ ਕਾਹਦਾ ਪਾਇਆ ਜੀ? ਅਸੀਂ ਘਰ ਲੋਕਾਂ ਲਈ ਮੇਲਾ ਲਾਇਆ ਜੀ। ਐਡੇ ਸੋਹਣੇ ਸੋਹਣੇ ਸੂਟ ਆਏ ਨੇ ਜੀ, ਕਰਵਾ ਚੌਥ ਸਪੈਸ਼ਲ ਵੈਰਾਈਟੀ, ਕੀ ਬਾਤ ਹੈ। ਤੁਸੀਂ ਇੱਕ ਵਾਰੀ ਆਓ, ਤੁਹਾਨੂੰ ਹਰ size medium, large, X L, double X L size ਗਿਣਦੇ ਥੱਕ ਜਾਓਗੇ ਜੀ। ਅਠਤਾਲੀ, ਪੰਜਾਹ, ਬਵੰਜਾ, ਚੁਰੰਜਾ, ਛਪੰਜਾ ਤੱਕ ਸਾਈਜ਼।
ਵੈਰਾਈਟੀ ਦਿਖਾਓ ਮੈਡਮ, ਵੈਰਾਈਟੀ ਫਿਰ।
ਮੈਂ ਕਿਹਾ ਦੱਸੋ, ਇਹ ਭਾਰਾ ਕਿ ਹਲਕਾ, ਜਿਹੜਾ ਕਹੋਗੇ। Light weight, light weight, heavy weight, heavy weight, ਹਰ ਚੀਜ਼ ਮਿਲੇਗੀ ਜੀ। ਹੈਵੀ weight ਤੋਂ ਸ਼ੁਰੂ ਕਰਦੇ ਹਾਂ। ਸਭ ਦਾ ਫੇਵਰੇਟ ਰੈੱਡ ਕਲਰ ਜੀ, ਕਿਉਂਕਿ ਇਹ ਕਰਵਾ ਚੌਥ ਤੇ ਰੈੱਡ ਕਲਰ ਦਾ ਸਭ ਦਾ ਫੇਵਰੇਟ। ਸਾਈਜ਼ ਚੈੱਕ ਕਰੋ ਜੀ, ਇਹ ਸਾਈਜ਼ ਥ੍ਰੀ ਐਕਸਲ ਤੱਕ ਆਰਾਮ ਨਾਲ ਆਏਗਾ ਜੀ। All over mirror work, frock style ਦੇ ਵਿੱਚ, front and back fully heavy material ਦੇ ਨਾਲ ਰਹੇਗੀ ਪੈਂਪਲਮ ਫਰੋਕ ਤੇ ਨਾਲ ਇਹਦੇ ਰਹੇਗਾ ਬੜਾ ਹੀ ਸੋਹਣਾ ਸ਼ਰਾਰਾ। ਚੈੱਕ ਕਰੋ, ਪੂਰਾ ਭਾਰਾ ਸ਼ਰਾਰਾ ਤੇ ਨਾਲ ਇਹਦੀ ਭਾਰੀ ਚੁੰਨੀ ਜੀ। ਤੁਹਾਨੂੰ ਕੀ ਕੀ ਦਿਖਾਵਾਂ, ਮੇਰੇ ਕੋਲ ਹਰ ਵੈਰਾਈਟੀ ਹੈ ਮੇਰੇ ਕੋਲ ਜੀ। ਨਾਲ ਇਹ ਦੇਖੋ ਸੂਟ, ਹੁਣ ਤੁਸੀਂ ਇਹ ਚੈੱਕ ਕਰੋ ਜੀ, ਕਿੱਡਾ ਪਿਆਰਾ ਕਰਵਾ ਚੌਥ ਸਪੈਸ਼ਲ ਮੈਰੂਨ ਕਲਰ ਜੀ, ਮੀਡੀਅਮ ਸਾਈਜ਼। ਪਤਲੀਆਂ ਕੁੜੀਆਂ ਕਹਿੰਦੀਆਂ ਸਾਨੂੰ ਨਾ ਕਰੋ ਨਾਰਾਜ਼, ਸਾਨੂੰ ਵੀ ਦਿਓ ਸੋਹਣੀ ਸੋਹਣੀ ਵੈਰਾਈਟੀ ਜੀ। ਚੈੱਕ ਕਰੋ, ਅਫਗਾਨੀ ਦੇ ਨਾਲ ਫਰਸ਼ੀ ਸਲਵਾਰ ਦੀ ਲੁੱਕ, ਕੀ ਬਾਤ ਹੈ ਜੀ। ਨਾਲ ਲੈਣਗੇ ਬੜੇ ਸੋਹਣੇ ਸੋਹਣੇ ਦੁਪੱਟੇ। ਦੱਸੋ ਕੀ ਲੈਣਾ ਹੈ? ਲਹਿੰਗੇ ਲੈਣੇ ਹੈ, ਕਾਹਦੇ ਲਈ? ਵਿਆਹ ਲਈ ਲੈਣੇ ਕਿ ਕਰਵਾ ਚੌਥ ਲਈ ਲੈਣੇ ਹੈ? ਹਰ ਚੀਜ਼ ਲਈ ਮਿਲੇਗੀ ਵੈਰਾਈਟੀ ਜੀ। ਅੱਗੇ ਵਿਆਹ ਸ਼ਾਦੀ ਦਾ ਸੀਜ਼ਨ ਹੈ। ਚੈੱਕ ਕਰੋ ਭਾਜੀ, ਲਹਿੰਗਾ ਚੈੱਕ ਕਰੋ।
ਤੇ ਮੈਡਮ, ਰੇਟ ਰੇਟ ਜਾਇਜ਼ ਦੇ ਰਹੇ ਹੋ?
ਮੈਂ ਕਿਹਾ ਰੇਟ ਉਹ ਦਵਾਂਗੇ, ਸ਼ਹਿਰ ਘੁੰਮ ਕੇ ਆ ਜਾਓ, ਸਾਡਾ ਰੇਟ ਕੋਈ ਨਹੀਂ ਦਊਗਾ ਜੀ। ਆ ਜਿੰਨੇ ਮੇਰੇ ਕੋਲ ਕਸਟਮਰ ਬੈਠੇ ਆ, ਸਾਰੇ ਰੈਗੂਲਰ ਕਸਟਮਰ ਹੈਗੇ ਆ ਜੀ। ਤੁਸੀਂ ਜਿੱਦਾਂ ਜੀ ਮਰਜ਼ੀ ਜੀ ਸਦਕੇ ਆਓ, ਫਰੰਟ ਐਂਡ ਬੈਕ ਹੈਵੀ ਲਹਿੰਗੇ ਦਵਾਂਗੇ ਤੁਹਾਨੂੰ, ਉਹ ਵੀ ਬਿਲਕੁਲ ਜੈਨੂਅਨ ਰੇਟਾਂ ਉੱਤੇ। Girlish lehenga, size medium, large, X L ਦੇ ਵਿੱਚ। ਤੇ ਅੱਗੇ ਲਹਿੰਗਾ ਚੈੱਕ ਕਰੋ ਜੀ ਤੁਸੀਂ, ਤਾਂ ਚੈੱਕ ਹੀ ਭਾਜੀ ਕੁਛ ਨਹੀਂ ਕੀਤਾ। ਇਹ ਚੈੱਕ ਕਰੋ ਜੀ ਲਹਿੰਗਾ, ਪੂਰੀ ਮੋਰਾ ਦੀ ਐਮਬ੍ਰਾਇਡਰੀ ਚੈੱਕ ਕਰੋ, ਕਿੱਡੀ ਪਿਆਰੀ ਮੋਰਾ ਦੀ ਐਮਬ੍ਰਾਇਡਰੀ।
ਸੋ ਬਿਲਕੁਲ ਇੱਧਰ ਵੈਰਾਈਟੀ ਦੇਖੋ, ਜੇਕਰ ਵੈਰਾਈਟੀ ਵਧੀਆ ਲੱਗ ਰਹੀ ਹੈ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰਕੇ ਦੱਸੋ ਵੈਰਾਈਟੀ ਕਿਸ ਤਰ੍ਹਾਂ ਦੀ ਲੱਗ ਰਹੀ ਹੈ ਤੁਹਾਨੂੰ।
ਮੈਂ ਕਿਹਾ ਜੀ ਮੋਰਾ ਦੀ ਐਮਬ੍ਰਾਇਡਰੀ ਦੇਖੋ ਤੇ ਇਹਦਾ ਧਮਾਕਾ ਕੱਢਾ, ਚੈੱਕ ਕਰੋ।
ਜੀ।
ਬਲਾਊਜ਼ ਚੈੱਕ ਕਰੋ ਤਾਂ ਕਿੱਡਾ ਸੋਹਣਾ, front and back deep neck ਦੇ ਵਿੱਚ। ਚੈੱਕ ਕਰੋ ਵੈਰਾਈਟੀ ਤੁਸੀਂ, ਨਾਲ ਹੈਗਾ ਬੜਾ ਹੀ ਸੋਹਣਾ ਦੁਪੱਟਾ ਜੀ। ਹੋਰ ਦੱਸੋ ਕੀ ਦਵਾਂ? ਗਾਊਨ ਚਾਹੀਦੇ ਹੈ, ਸਭ ਕੁਝ ਮਿਲੇਗਾ ਜੀ। ਚੈੱਕ ਕਰੋ ਜੀ ਗਾਊਨ।
ਸੋ ਬਿਲਕੁਲ ਵੈਰਾਈਟੀਆਂ ਦੇਖੋ, ਇੱਧਰ ਵੈਰਾਈਟੀਆਂ ਦੇਖੋ ਕਿ ਵੈਰਾਈਟੀ ਹਰ ਇੱਕ ਤੁਹਾਨੂੰ ਇੱਥੇ ਮਿਲ ਜਾਣੀ ਹੈ। ਇੱਧਰ ਦੇਖੋ ਯਾਰ, ਮੈਂ ਕਹਿੰਦਾ
ਮੈਂ ਕਿਹਾ ਵੈਰਾਈਟੀਆਂ ਦੇ ਇਹੋ ਜਿਹੇ ਢੇਰ ਲਾਵਾਂਗੇ, ਤੁਹਾਨੂੰ ਸ਼ਹਿਰ 'ਚ ਕਿਤੇ ਲੱਭਣੇ ਨਹੀਂ ਜੀ। Front and back fully heavy, light weight, ਜਿੱਦਾਂ ਮਰਜ਼ੀ ਤੁਸੀਂ ਕਹੋਗੇ ਹਰ ਚੀਜ਼ ਮਿਲੇਗੀ ਤੁਹਾਨੂੰ ਬਖਸ਼ੀ ਗਾਰਮੈਂਟਸ, ਬਸਤੀ ਅੱਡਾ ਚੌਂਕ ਵਿੱਚ ਜੀ।
ਇਹ ਮੈਡਮ ਬੈਕ ਸਾਈਡ ਦੇ ਉੱਤੇ ਤਕਰੀਬਨ ਤੁਸੀਂ ਵਰਕ ਦੇ ਰਹੇ ਹੋ, ਬੈਕ ਸਾਈਡ ਤੇ ਮਾਰਕੀਟ ਦੇ ਵਿੱਚ ਪਲੇਨ ਦੇ ਦਿੰਦੇ ਆ।
ਮੈਂ ਕਿਹਾ ਜੀ ਸਾਡੇ ਕੋਲੋਂ ਜਿੱਦਾਂ ਕਹੋਗੇ ਮਿਲੇਗਾ। ਤੁਸੀਂ ਪਲੇਨ ਲੈਣਾ ਪਲੇਨ, ਵਰਕ ਵੀ ਲੈਣਾ ਵਰਕ, ਪਲੇਨ ਦੇ ਰੇਟਾਂ 'ਚ ਅਸੀਂ ਵਰਕ ਵਾਲਾ ਪੀਸ ਦੇਵਾਂਗੇ, ਇਹ ਗਾਰੰਟੀ ਨਾਲ ਦੇਵਾਂਗੇ ਤੁਹਾਨੂੰ ਭਾਜੀ।
ਸੋ ਬਿਲਕੁਲ ਇੱਧਰ ਆਰਟੀਕਲ ਦੇਖੋ ਕਿੰਨੇ ਪਿਆਰੇ ਪਿਆਰੇ ਆ। ਇੱਧਰ ਦੇਖੋ ਕਿ ਇਸ ਤਰ੍ਹਾਂ ਦੇ ਪ੍ਰੀਮੀਅਮ ਪ੍ਰੀਮੀਅਮ ਆਰਟੀਕਲ ਤੁਹਾਨੂੰ ਮਿਲਣੇ ਆ ਤੇ ਰੇਟ ਵੀ ਤੁਹਾਨੂੰ ਹੋਲਸੇਲ ਰੇਟ ਦੋਗੇ ਮੈਮ ਫਿਰ?
ਮੈਂ ਕਿਹਾ ਸਾਡੇ ਰੇਟ ਹੀ ਹੋਲਸੇਲ ਹੈਗੇ ਭਾਜੀ, ਤੁਸੀਂ ਰੇਟਾਂ ਦੀ ਤਾਂ ਫਿਕਰ ਕਰੋ ਹੀ ਨਾ ਨਾ ਇੱਕ ਵਾਰੀ ਸਟੋਰ ਤੇ ਵਿਜ਼ਿਟ ਕਰੋ, ਰੇਟਾਂ ਦੀ ਚਿੰਤਾ ਤੁਸੀਂ ਨਹੀਂ ਕਰਨੀ ਸਾਡੇ ਕੋਲੋਂ ਆ ਕੇ। ਰੇਟ ਅਸੀਂ ਬਾਜ਼ਾਰ ਨਾਲੋਂ ਉਹ ਦੇਵਾਂਗੇ ਜਿਹੜੇ ਯਾਦ ਰੱਖੂਗੇ। ਸ਼ਾਰਟ ਕੁੜਤੀ ਫਰੰਟ ਕੱਟ ਦੇ ਵਿੱਚ ਜੀ, ਨਾਲ ਸ਼ਰਾਰਾ ਚੈੱਕ ਕਰੋ ਕਿੱਡਾ ਸੋਹਣਾ ਗਰਾਰਾ ਤੇ ਨਾਲ ਚੈੱਕ ਕਰੋ ਜੀ ਦੁਪੱਟਾ।
ਕਿੱਡੀ ਪਿਆਰੀ ਲੁੱਕ ਹੈ ਜੀ।
ਸੋ ਬਿਲਕੁਲ ਵੈਰਾਈਟੀਆਂ ਤੇ ਦੇਖੋ ਬਹੁਤ ਹੀ ਪਿਆਰੀਆਂ, ਨਾਲ ਦੀ ਨਾਲ ਦੀਦੀ ਵੈਰਾਈਟੀਆਂ ਦਿਖਾਉਂਦੇ ਵੀ ਬੜੇ ਵਧੀਆ ਤਰੀਕੇ ਦੇ ਨਾਲ ਆ, ਤੁਹਾਨੂੰ ਪਤਾ ਲੱਗ ਜਾਣਾ
ਮੈਂ ਮੈਂ ਕਿਹਾ ਭਾਜੀ ਭਾਰੇ ਦਾ ਇੰਨਾ ਖੋਲ ਦਿੱਤੇ, ਪਲੇਨ ਨੂੰ ਕਿੱਦਾਂ ਭੁੱਲੀਏ ਜੀ। ਗਰਲਿਸ਼ ਲੁੱਕ ਦਾ ਪੀਸ ਚੈੱਕ ਕਰੋ ਕਿੱਡਾ ਸੋਹਣਾ, ਯੂ ਘੇਰੇ ਦਾ ਆਰਟੀਕਲ ਚੈੱਕ ਕਰੋ ਕਿੰਨਾ ਯੂਨੀਕ ਆਰਟੀਕਲ ਹੈ।
ਜੀ।
ਸ਼ੇਡ ਮਿਲਣਗੇ ਚਾਰ, ਸਾਈਜ਼ ਰਹੇਗਾ ਡਬਲ ਐਕਸਲ ਤੱਕ। ਦੇ ਨਾਲ ਦੇਖੋ ਭਾਜੀ ਕੀ ਆਇਆ, ਐਡੀ ਸੋਹਣੀ ਧੋਤੀ ਆਈ ਭਾਜੀ, ਚੈੱਕ ਕਰੋ। ਤੁਸੀਂ ਕਹੋਗੇ ਦੀਦੀ ਵੈਰਾਈਟੀ ਤੁਸੀਂ ਥੱਕਦੇ ਹੀ ਨਹੀਂ ਪਏ, ਸਾਡੇ ਕੋਲ ਐਡੀ ਵੈਰਾਈਟੀ ਅਸੀਂ ਥੱਕਦੇ ਹੀ ਨਹੀਂ ਜੀ।
ਸੋ ਬਿਲਕੁਲ ਇੱਧਰ ਭਾਜੀ ਆਰਟੀਕਲ ਦਿਖਾਓ ਕਿ ਕਿੰਨੇ ਪ੍ਰੀਮੀਅਮ ਤੇ ਕਿੰਨੇ ਪਿਆਰੇ ਆਰਟੀਕਲ ਤੁਹਾਨੂੰ ਮਿਲਣੇ ਆ। ਇੱਧਰ ਦੇਖੋ ਯਾਰ, ਇੱਕ ਤੋਂ ਇੱਕ ਟ੍ਰੈਂਡਿੰਗ ਤੇ ਇੱਕ ਤੋਂ ਇੱਕ ਹਟ ਕੇ ਆਰਟੀਕਲ ਤੁਹਾਨੂੰ ਮਿਲਣਗੇ ਜੀ।
ਮੈਂ ਕਿਹਾ ਭਾਜੀ ਅਗਲਾ ਆਰਟੀਕਲ ਚੈੱਕ ਕਰੋ ਜੀ, ਫਰੰਟ ਕੱਟ ਦੇ ਵਿੱਚ ਦੇਖੋ ਪੀਸ ਕਿੱਡਾ ਸੋਹਣਾ। ਪਤਲੀਆਂ ਦੀਦੀਆਂ ਨੂੰ ਅਸੀਂ ਨਾਰਾਜ਼ ਨਹੀਂ ਕਰਦੇ ਤੇ ਮੋਟੀਆਂ ਨੂੰ ਅਸੀਂ ਇੱਥੋਂ ਜਾਣ ਨਹੀਂ ਦਿੰਦੇ।
ਸੋ ਬਿਲਕੁਲ ਜੀ ਬਿਲਕੁਲ, ਇੱਧਰ ਦੇਖੋ ਕੀ ਵੈਰਾਈਟੀਆਂ ਦੀਦੀ ਚੁਣ ਚੁਣ ਕੇ ਲਿਆਏ ਆ। ਇੱਧਰ ਦੇਖੋ ਯਾਰ ਕਲੈਕਸ਼ਨ ਕਿ ਬਹੁਤ ਹੀ ਪ੍ਰੀਮੀਅਮ ਕਲੈਕਸ਼ਨ ਤੁਹਾਨੂੰ ਮਿਲੂਗੀ। ਇੱਧਰ ਦੇਖੋ, ਇੱਕ ਤੋਂ ਇੱਕ ਹਟ ਕੇ ਪੀਸ ਤੇ ਇੱਕ ਤੋਂ ਇੱਕ ਹਟ ਕੇ ਡਿਜ਼ਾਈਨਿੰਗ ਤੁਹਾਨੂੰ ਦਿਖਾ ਰਹੇ ਆ।
ਨਾਲ ਇਹਦੇ ਸ਼ਰਾਰਾ ਤੇ ਨਾਲ ਇਹਦੇ ਦੇਖੋ ਰਹੇਗਾ ਦੁਪੱਟਾ ਕਿੱਡਾ ਸੋਹਣਾ।
ਸੋ ਬਿਲਕੁਲ ਜੀ, ਨਾਲ ਕਹਿੰਦੇ ਦੇਣਾ ਵਾ ਸ਼ਰਾਰਾ ਜਿਹੜਾ ਬੜਾ ਹੀ ਪਿਆਰਾ। ਤੇ ਇੱਧਰ ਦੇਖੋ ਬਹੁਤ ਹੀ ਪਿਆਰੀ ਕਲੈਕਸ਼ਨ ਤੁਹਾਨੂੰ ਦਿਖਾ ਰਹੇ ਆ। ਇੱਧਰ ਦੇਖੋ ਬਹੁਤ ਹੀ ਪ੍ਰੀਮੀਅਮ ਤੇ ਪਿਆਰੀ ਤੇ ਲਗਜ਼ਰੀ ਕਲੈਕਸ਼ਨ ਤੁਹਾਨੂੰ ਮਿਲੂਗੀ।
ਮੈਂ ਕਿਹਾ ਭਾਜੀ ਸੋਨੇ ਦੇ ਹਾਰ ਕੀ ਕਰਨੇ, ਤੁਹਾਨੂੰ ਡਾਇਮੰਡ ਦੇ ਪਵਾ ਦਾਂਗੇ ਜੀ। ਕਰੋਪ ਰਹੇਗਾ ਟੌਪ ਤੇ ਨਾਲ ਇਹਦੇ ਰਹੇਗਾ ਫੁੱਲ ਫਲੇਅਰ ਦਾ ਗਰਾਰਾ। ਚੈੱਕ ਕਰੋ ਭਾਜੀ, ਗਰਾਰਾ ਚੈੱਕ ਕਰੋ ਕਿੱਡਾ ਸੋਹਣਾ। ਚਾਹੇ ਪਾਨ ਟੀਨੇਜਰ, ਚਾਹੇ ਪਾਨ ਗਰਲਿਸ਼, ਚਾਹੇ ਪਾਨ ਲੇਡੀਜ਼, ਚਾਹੇ ਪਾਨ ਨਵੀਆਂ ਵੀ ਆਈਆਂ ਜੀ। ਤੇ ਨਾਲ ਨੈਕਲਸ ਚੈੱਕ ਕਰੋ ਜੀ, ਕੀ ਲੋੜ ਤੈਨੂੰ ਸੋਨੇ ਦੇ ਹਾਰਾਂ ਦੀ, ਤੈਨੂੰ ਡਾਇਮੰਡ ਦੇ ਪਵਾ ਦਾਂਗੇ ਜੀ।
ਸੋ ਬਿਲਕੁਲ ਜੀ ਬਿਲਕੁਲ, ਵਿਜ਼ਿਟ ਜ਼ਰੂਰ ਕਰਨਾ, ਮੈਂ ਬਾਰ-ਬਾਰ ਕਹਿ ਰਿਹਾ ਬਖਸ਼ੀ ਗਾਰਮੈਂਟਸ ਤੇ, ਕਿਉਂਕਿ ਫਾਇਦੇ ਇੱਥੇ ਆ ਕੇ ਹੀ ਤੁਹਾਡੇ ਹੋਣੇ ਆ।
ਜੀ ਹਾਂ, ਦੇਖੋ ਦੀਦੀ ਕਿੰਨਾ ਪਿਆਰਾ ਲੱਗਦਾ ਪਿਆ ਸੂਟ, ਮਜੰਟਾ ਕਲਰ, ਕਰਵਾ ਚੌਥ ਤੇ ਜਚਣਾ ਵੀ ਬੜਾ ਜੀ।
ਸੋ ਬਿਲਕੁਲ ਕਸਟਮਰ ਦੇ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਮੈਮ, ਤਾਂ ਕਿਸ ਤਰ੍ਹਾਂ ਦੀ ਵੈਰਾਈਟੀ ਲੱਗ ਰਹੀ ਹੈ ਤੁਹਾਨੂੰ?
ਸਤਿ ਸ਼੍ਰੀ ਅਕਾਲ ਜੀ। ਅਸੀਂ ਆਲਵੇਜ਼ ਹੀ ਇਹਨਾਂ ਕੋਲ ਆਉਂਦੇ ਹਾਂ, ਸਾਨੂੰ ਬਹੁਤ ਅੱਛੀ ਵਰਾਇਟੀ ਲੱਗਦੀ ਇਹਨਾਂ ਦੀ।
ਰੇਟ ਜਾਇਜ਼ ਹੈ ਮਾਰਕੀਟ ਨਾਲੋਂ?
ਬਹੁਤ ਜਾਇਜ਼ ਹੈ ਜੀ, ਬਹੁਤ ਅੱਛੇ ਰੇਟ ਹੈ ਇਹਨਾਂ ਦੇ ਔਰ ਫਿਕਸ ਪ੍ਰਾਈਸ ਸ਼ੋਪ ਹੈ ਇਹ। ਮੈਂ ਤਾਂ ਦਸ ਬਾਰਾਂ ਸਾਲ ਹੋ ਗਏ ਇਹਨਾਂ ਕੋਲ ਆਉਂਦਿਆਂ ਨੂੰ।
ਸੈਟੀਸਫਾਈ ਹੋ ਤੁਸੀਂ? ਤੇ ਕੁਆਲਿਟੀ?
ਕੁਆਲਿਟੀ ਬਹੁਤ ਅੱਛੀ ਹੈ ਇਹਨਾਂ ਦੀ, ਬਹੁਤ ਵਧੀਆ।
ਸੋ ਬਿਲਕੁਲ ਤੁਸੀਂ ਵੇਖ ਸਕਦੇ ਜੇ ਕਿ ਕਸਟਮਰ ਜੈਨੂਅਨ ਰਿਵਿਊ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇੱਧਰ ਕੈਮਰਾ ਭਾਜੀ ਦਿਖਾ ਦਿਓ ਕਿ ਕਸਟਮਰ ਕਾਫੀ ਆਏ ਹੋਏ ਆ। ਸੋ ਤੁਸੀਂ ਵੀ ਜ਼ਰੂਰ ਵਿਜ਼ਿਟ ਕਰੋ ਬਖਸ਼ੀ ਗਾਰਮੈਂਟਸ ਤੇ।
ਇੱਕ ਮਿੰਟ ਰੁਕ ਜਾਓ। ਕਰਵਾ ਚੌਥ ਤੇ ਬਹੁਤ ਹੈਵੀ ਆਪਾਂ ਡੀਲ ਕਰਦੇ ਹਾਂ। ਰੈਗੂਲਰ ਆਈਟਮ 'ਚ ਜਿਹਨੇ ਆਫਿਸ ਜਾਣਾ, ਕੋਈ ਫੰਕਸ਼ਨ ਹੈ, ਥੋੜਾ ਬਹੁਤਾ ਪਾਠ ਹੈ, ਵਿਆਹ ਸ਼ਾਦੀ, ਹਰ ਚੀਜ਼ ਮਿਲਦੀ ਹੈ। ਹੁਣ ਜਿਵੇਂ ਕਿ ਆਫਿਸ ਜਾਣਾ ਤਾਂ ਅਸੀਂ ਲੌਂਗ ਕੁਰਤੀਜ਼ ਪ੍ਰੈਫਰ ਕਰਦੇ ਹੋ ਤੇ ਚੈੱਕ ਕਰੋ ਕਿੱਡੇ ਸੋਹਣੇ printed article and fully stretchable, fittings ਬਹੁਤ ਸੋਹਣੀਆਂ ਆਉਂਦੀਆਂ ਨੇ ਇਹਦੇ ਭਾਜੀ। ਠੀਕ ਹੈ, ਇਹਦੇ 'ਚ ਤੁਹਾਨੂੰ ਕਾਫੀ ਪਲੇਨ ਪ੍ਰਿੰਟ ਹਰ ਚੀਜ਼ ਮਿਲੇਗੀ, ਬਹੁਤ ਸੋਹਣੀ ਮਿਲੇਗੀ। ਭਾਈ ਮੈਂ ਦਿਖਾਉਂਦੀ ਦਿਖਾਉਂਦੀ ਥੱਕ ਜਾਊਂਗੀ, ਤੁਸੀਂ ਦੇਖਦੇ ਦੇਖਦੇ ਨਹੀਂ ਥੱਕੋਗੇ, ਇਸ ਲਈ ਤੁਹਾਨੂੰ ਥੋੜ੍ਹੇ ਜਿਹੇ ਆਰਟੀਕਲ ਹੀ ਦਿਖਾਵਾਂਗੇ। ਚੈੱਕ ਕਰੋ ਜੇ ਆਫਿਸ ਪਾਣਾ ਸਿੰਪਲ ਜਿਹਾ ਸੂਟ ਤੇ ਚੈੱਕ ਕਰੋ ਕਿੱਡਾ ਸੋਹਣਾ, ਐਡਾ ਸੋਹਣਾ ਸੂਟ ਆ ਫਰੋਕ ਸਟਾਈਲ ਪ੍ਰਿੰਟਡ ਦੇ ਵਿੱਚ, ਚਾਹੇ ਸਰਗੀ ਵੇਲੇ ਪਾਓ ਜੀ, ਚਾਹੇ ਦੀਵਾਲੀ ਤੇ ਪਾਓ, ਦੇਖੋ ਕਿੱਡਾ ਸੋਹਣਾ।
ਸੋ ਬਿਲਕੁਲ ਇੱਧਰ ਆਰਟੀਕਲ ਦੇਖੋ ਸਾਰੇ ਪ੍ਰੀਮੀਅਮ ਤੁਹਾਨੂੰ ਮਿਲਣੇ ਆ। ਤਾਂ ਮੈਮ ਜਿਸ ਤਰ੍ਹਾਂ ਮੰਨ ਲਓ ਕਿ ਕੁਝ ਲੜਕੀਆਂ ਕਾਫੀ ਹੈਲਦੀ, ਉਹਨਾਂ ਵਾਸਤੇ ਵੀ ਆਰਟੀਕਲ ਮਿਲ ਜਾਣਗੇ?
ਮੈਂ ਕਿਹਾ ਭਾਜੀ ਉਹਨਾਂ ਲਈ ਤਾਂ ਅਸੀਂ ਤੋਹਫੇ ਹੀ ਤੋਹਫੇ ਲਿਆਂਦੇ ਆ ਜੀ। ਤੁਸੀਂ ਜਿੰਨੇ ਹੈਲਦੀ ਦੀਦੀਆਂ ਮੇਰੇ ਵਾਂਗੂ ਜਾਂ ਮੇਰੇ ਤੋਂ ਜ਼ਿਆਦਾ ਜੀ? ਮੈਂ ਤਾਂ ਆਪਣੇ ਆਪ ਨੂੰ ਵੈਸੇ ਸਭ ਤੋਂ ਜ਼ਿਆਦਾ ਹੈਲਦੀ ਮੰਨੀ, ਜਿਹੜੇ ਮੇਰੇ ਤੋਂ ਜ਼ਿਆਦਾ ਹੈਲਦੀ ਦੀਦੀਆਂ ਸਭ ਵਾਸਤੇ ਬੜੇ ਸੋਹਣੇ ਤੋਹਫੇ ਤੁਹਾਨੂੰ ਦਿਖਾਣੇ। ਪਹਿਲੇ ਆ ਜਾ ਇੱਕ ਕੋਟ ਸੈਟ ਜੀ, ਆਓ ਤੁਹਾਨੂੰ ਦਿਖਾਵਾਂ ਹੈਲਦੀ ਦੀਦੀ ਵਾਸਤੇ ਕਿੱਡਾ ਅੱਛਾ ਜੀ।
ਸੋ ਬਿਲਕੁਲ ਇੱਧਰ ਤੁਸੀਂ ਦੇਖ ਸਕਦੇ ਜੀ ਕਿ ਵੈਰਾਈਟੀ ਤੁਹਾਨੂੰ ਜਲਦੀ ਜਲਦੀ ਨਿਗਾਹ ਕਰਾ ਰਹੇ ਆ। ਇੱਧਰ ਦੇਖੋ ਵੈਰਾਈਟੀਆਂ ਜੀ।
ਭਾਈ ਸਾਈਜ਼ ਚੈੱਕ ਕਰੋ ਜੀ, ਆ ਬਵੰਜਾ ਸਾਈਜ਼ ਹੈ ਭਾਜੀ, ਛੇ ਐਕਸਲ ਸਾਈਜ਼ ਕਿਤੋਂ ਨਹੀਂ ਤੁਹਾਨੂੰ ਬਾਜ਼ਾਰ 'ਚ ਮਿਲਣਾ, ਜਿੱਥੇ ਮਰਜ਼ੀ ਤੁਸੀਂ ਘੁੰਮ ਆਓ। ਰੰਗਾਂ ਦੀ ਮੈਚਿੰਗ ਚੈੱਕ ਕਰੋ ਭਾਜੀ। ਇਹ ਸਾਈਜ਼ ਕਰਵਾ ਚੌਥ ਕਰਕੇ ਤੁਹਾਨੂੰ ਮੈਂ ਦਿਖਾ ਰਹੀ ਹਾਂ। ਹੈਵੀ ਹੈਵੀ ਰੂਟੀਨ 'ਚ ਤੁਸੀਂ ਆਓਗੇ, ਤੁਹਾਨੂੰ ਇਹਦੇ 'ਚ ਆਪਾਂ ਲਾਈਟ ਵੀ ਦੇਵਾਂਗੇ। ਆਹ ਸਾਈਜ਼ ਚੈੱਕ ਕਰੋ, ਛਪੰਜਾ ਸਾਈਜ਼ ਦੇ ਵਿੱਚ ਭਾਈ ਸੱਤ ਅੱਠ ਐਕਸਲ ਤੱਕ। ਭਾਈ ਕੱਲੀਆਂ ਸ਼ਰਟਾਂ ਥੋੜ੍ਹੀ ਭਾਰੀਆਂ ਰੱਖੀਆਂ ਹੋਈਆਂ ਨੇ, ਗਰਾਰੇ ਵੀ ਉਹਨਾਂ ਵਾਸਤੇ ਭਾਰੇ ਰੱਖੇ ਆ। ਹਰ ਹਰ ਕੁੜੀ ਦਾ ਸੁਪਨਾ ਹੁੰਦਾ ਅਸੀਂ ਚੱਜ ਦੀ ਚੀਜ਼ ਪਾਈਏ।
ਜੀ।
ਛੋਟੇ ਆਰਟੀਕਲਸ ਤਾਂ ਇੰਨੇ ਭਾਰੇ ਭਾਰੇ ਮਿਲ ਜਾਂਦੇ ਆ, ਪਰ ਐਡੇ ਵੱਡੇ ਵੱਡੇ ਆਰਟੀਕਲਸ ਨਹੀਂ ਮਿਲਦੇ। ਚੈੱਕ ਕਰੋ ਬਰੋਕਟ ਦਾ ਪੀਸ, ਜਿਹੋ ਜਿਹੀ ਸ਼ਰਟ ਉਹੋ ਜਿਹੇ ਨਾਲ ਪਲਾਜ਼ੋ ਤੇ ਲੁੱਕ ਚੈੱਕ ਕਰੋ ਕਿੱਡੀ ਸੋਹਣੀ।
ਸੋ ਬਿਲਕੁਲ ਆਰਟੀਕਲ ਤੁਸੀਂ ਦੇਖੀ ਜਾਓ ਕਿ ਜਿਹੜੀਆਂ ਭੈਣਾਂ ਨੂੰ ਕਿਤੋਂ ਵੀ ਆਰਟੀਕਲ ਨਹੀਂ ਮਿਲਦੇ, ਇੱਧਰ ਦੇਖੋ ਖੁੱਲੇ ਡੁੱਲੇ ਪੀਸ ਤੁਹਾਡੇ ਵਾਸਤੇ ਆਏ ਹੋਏ ਆ। ਇੱਧਰ ਦੇਖੋ ਜਰਾ ਕਿ ਜਿਸ ਤਰ੍ਹਾਂ ਦਾ ਸਾਈਜ਼ ਤੁਹਾਨੂੰ ਚਾਹੀਦਾ ਉਸ ਤਰ੍ਹਾਂ ਦਾ ਸਾਈਜ਼ ਅਵੇਲੇਬਲ ਮਿਲੂਗਾ ਤੇ ਹੈਵੀ ਹੈਵੀ ਵਰਕ ਵੀ ਮਿਲੂਗਾ। ਇੱਧਰ ਦੇਖੋ ਕਿੱਡੇ ਪ੍ਰੀਮੀਅਮ ਆਰਟੀਕਲ ਤੁਹਾਨੂੰ ਮਿਲਣੇ ਆ। ਇੱਧਰ ਦੇਖੋ ਇੱਕ ਤੋਂ ਇੱਕ ਹਟ ਕੇ ਆਰਟੀਕਲ ਤੁਹਾਨੂੰ ਦਿਖਾਵਾਂਗੇ। ਇੱਧਰ ਦੇਖੋ ਯਾਰ ਕਿ ਬਹੁਤ ਹੀ ਪ੍ਰੀਮੀਅਮ ਆਰਟੀਕਲ ਆ ਤੇ ਕਲਰ ਆਪਸ਼ਨ ਦੇਖੋ, ਕਲਰ ਆਪਸ਼ਨ ਤੁਹਾਨੂੰ ਹਰ ਤਰੀਕੇ ਦੀ ਕਿ
ਮੈਂ ਕਿਹਾ ਭਾਜੀ ਅਸੀਂ ਵੱਡੀਆਂ ਦੀਦੀਆਂ ਨਾਰਾਜ਼ ਹੋਣ ਹੀ ਨਹੀਂ ਦੇਈਦੀਆਂ। ਸਾਰੇ ਰੰਗਾਂ ਦੀ ਮੈਚਿੰਗ ਦੇ ਨਾਲ ਹਰ ਡਿਜ਼ਾਈਨ ਅਸੀਂ ਸਪੈਸ਼ਲ ਉਹਨਾਂ ਵਾਸਤੇ ਤਿਆਰ ਕਰਾਈਦਾ, ਕਿਉਂਕਿ ਛੋਟੇ ਛੋਟੇ ਆਰਟੀਕਲ ਹੁੰਦੇ ਨੈੱਟ ਉੱਤੇ ਪੋਸਟ, ਉਹ ਛੋਟਿਆਂ ਦੀ ਅਸੀਂ ਵੱਡੇ ਆਰਟੀਕਲ ਸਪੈਸ਼ਲ ਉਹਨਾਂ ਵਾਸਤੇ ਬਣਵਾਈਦੇ ਆ ਕਿ ਦੀਦੀਆਂ ਨਾ ਨਾ ਕਹਿਣ ਕਿ ਛੋਟੀਆਂ ਇਕੱਲੇ ਪਤਲੀਆਂ ਕੁੜੀਆਂ ਵਾਸਤੇ ਸਭ ਕੁਝ ਆਇਆ, ਸਾਡੇ ਵਾਸਤੇ ਕੁਛ ਨਹੀਂ ਆਇਆ।
ਜੀ।
ਤੇ ਕਿੰਨੇ ਭਾਰੇ ਦੇ ਨਾਲ ਨਾਲ ਚੈੱਕ ਕਰੋ।
ਸੋ ਬਿਲਕੁਲ ਇੱਧਰ ਦੇਖੋ ਕਿ ਬਹੁਤ ਹੀ ਪ੍ਰੀਮੀਅਮ ਆਰਟੀਕਲ ਹੈ। ਕਲਰ ਆਪਸ਼ਨ ਜੇਕਰ ਵਧੀਆ ਲੱਗ ਰਹੀ ਆ, ਬਾਰ-ਬਾਰ ਕਹਿ ਰਿਹਾ ਵਾਂ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਵਾ।
ਆਹ ਦੇਖੋ, ਜੇ ਰੈਗੂਲਰ ਸਰਗੀ ਵੇਲੇ ਪਾਣਾ ਜਾਂ ਆਫਿਸ ਪਾਣਾ ਤੇ ਕੋਟ ਸੈਟ ਚੈੱਕ ਕਰੋ, ਦੁਪੱਟੇ ਦੇ ਨਾਲ ਹੈਵੀ ਫਲੇਅਰ ਦੇ ਵਿੱਚ, ਸਿੰਪਲ ਸੋਬਰ ਲਾਈਟ weight ਜੀ। ਇਹ ਚੈੱਕ ਕਰੋ, ਡਾਰਕ ਨੇਵੀ ਭਾਜੀ, ਕਲਰ ਚੈੱਕ ਕਰੋ ਕਿੱਡੇ ਸੋਹਣੇ, ਕੰਬੀਨੇਸ਼ਨ ਦੀ ਗੱਲ ਕਰੋ, ਇਹ ਨਾਲ ਦੁਪੱਟਾ ਚੈੱਕ ਕਰੋ,
ਸੋ ਬਿਲਕੁਲ ਇਹਦੇ ਨਾਲ ਦੁਪੱਟਾ ਦਿਖਾ ਦਿਓ ਤੇ ਭਾਜੀ ਇੱਧਰ ਨੈਕ ਤੇ ਵਰਕ ਦਿਖਾ ਦਿਓ ਇੱਕ ਵਾਰੀ, ਕਿੰਨਾ ਪਿਆਰਾ ਕੀਤਾ ਹੋਇਆ। ਇੱਧਰ ਦੇਖੋ ਤੇ ਫਿਰ ਦੁਪੱਟਾ ਦਿਖਾ ਦਿਓ।
ਬਿਲਕੁਲ ਸਲੀਕ ਜਿਹਾ ਆਰਟੀਕਲ ਹੈ ਜੀ। ਚਾਹੇ ਆਫਿਸ ਪਾਓ, ਚਾਹੇ ਸਰਗੀ ਤੇ ਪਾਓ, ਚਾਹੇ ਦੀਵਾਲੀ ਤੇ ਪਾਓ, ਜਿੱਦਾਂ ਮਰਜ਼ੀ ਪਾਓ ਜੀ, ਹਰ ਤਰ੍ਹਾਂ ਵੇਅਰ ਹੋ ਜਾਂਦਾ। ਮੈਂ ਵੀਰ ਜੀ ਦੁਬਾਰਾ ਕਵਾਂਗੀ, ਪਲੱਸ ਸਾਈਜ਼ ਦੇ ਵਿੱਚ ਅਸੀਂ ਸਪੈਸ਼ਲੀ ਡੀਲ ਕਰਦੇ ਹਾਂ, ਸਾਰਾ ਸਾਲ ਡੀਲ ਕਰਦੇ ਹਾਂ। ਚਾਹੇ ਤੁਸੀਂ ਜਿਸ ਤਰ੍ਹਾਂ ਦੀ ਵੀ ਚੀਜ਼ ਲੈਣੀ, ਤੁਹਾਨੂੰ ਹਰ ਚੀਜ਼ ਮਿਲੇਗੀ। ਆਹ ਦੇਖੋ ਲਾਈਟ weight ਦਾ ਆਰਟੀਕਲ ਕਿੱਡਾ ਸੋਹਣਾ ਭਾਜੀ, ਕਲਰ ਚੈੱਕ ਕਰੋ। ਤੁਸੀਂ ਦੀਦੀ ਵਾਸਤੇ ਲੈ ਜਾਓਗੇ ਤਾਂ ਦੀਦੀ ਖੁਸ਼ ਹੋਏ ਨਹੀਂ ਮੈਨੂੰ ਲੱਗਦਾ।
ਸੋ ਬਿਲਕੁਲ ਇੱਧਰ ਦੇਖੋ ਕਿ ਆਰਟੀਕਲ ਇਹ ਦੇਖੋ ਯਾਰ ਕੀ ਟ੍ਰੈਂਡਿੰਗ ਆਈਟਮਾਂ ਸਾਰੀਆਂ। ਇੱਧਰ ਦੇਖੋ ਇੱਕ ਤੋਂ ਇੱਕ ਹਟ ਕੇ ਕਲੈਕਸ਼ਨ ਤੁਹਾਡੀ ਵਾਕਈ ਬੜੀ ਪ੍ਰੀਮੀਅਮ ਹੈ, ਮਤਲਬ ਪੀਸ ਚੁਣੇ ਹੋਏ ਆ ਸਾਰੇ।
ਬਿਲਕੁਲ ਟ੍ਰੈਂਡਿੰਗ ਸ਼ੇਡ ਆ ਭਾਜੀ, ਚੈੱਕ ਕਰੋ ਭਾਜੀ, ਚੁਣ ਚੁਣ ਕੇ ਲਿਆਈ ਦੇ। ਦੇਖੋ ਚੰਗਾ ਪਵਾਈ ਦਾ ਆਪਾਂ ਗਾਹਕ ਨੂੰ, ਗਾਹਕ ਲੋਕੀ ਪੁੱਛਣ ਕਿੱਥੋਂ ਲੈ ਕੇ ਆਏ ਹੋ, ਸਾਨੂੰ ਦੱਸਣ ਦੀ ਲੋੜ ਨਾ ਪਵੇ।
ਸੋ
ਬਖਸ਼ੀ ਗਾਰਮੈਂਟ ਆਓ, ਲੋਕੀ ਆਪ ਕਹਿਣ ਬਖਸ਼ੀ ਗਾਰਮੈਂਟ ਜਾਓ ਜੀ। ਇਹੋ ਜਿਹੇ ਕੰਮ ਕਰੀਦੇ ਭਾਜੀ। ਕਲਰਸ ਦੀ ਕੰਬੀਨੇਸ਼ਨ ਦੀ ਕੋਈ ਚਿੰਤਾ ਨਹੀਂ ਕਰਨੀ, ਸਾਈਜ਼ਾਂ ਦੀ, ਰੇਟਾਂ ਦੀ, ਕਿਸੇ ਚੀਜ਼ ਦੀ ਕੋਈ ਟੈਨਸ਼ਨ ਨਹੀਂ ਹੈਗੀ ਭਾਜੀ। ਸਿੰਪਲ ਸੋਬਰ ਜੈਨੂਅਨ ਹਰ ਚੀਜ਼ ਦੇਵਾਂਗੇ, ਆਰਾਮ ਨਾਲ ਦੇਵਾਂਗੇ, ਤਸੱਲੀ ਨਾਲ ਆਓ, ਸਾਡੀ ਡੀਲਿੰਗ ਚੈੱਕ ਕਰੋ, ਸਾਡੀ ਡੀਲਿੰਗ ਦੁਬਾਰਾ ਲੈ ਕੇ ਆਏਗੀ ਤੁਹਾਨੂੰ ਭਾਜੀ।
ਸੋ ਬਿਲਕੁਲ ਆਰਟੀਕਲ ਦੇ ਨਾਲ ਨਾਲ ਨਾ ਜਿਸ ਤਰ੍ਹਾਂ ਦੀਦੀ ਨੇ ਤੁਹਾਨੂੰ ਆਰਟੀਕਲ ਦਿਖਾਉਣੇ ਆ ਨਾ, ਤੇ ਤੁਸੀਂ ਖੁਸ਼ ਹੋ ਜਾਣਾ, ਤੁਸੀਂ ਕਹਿਣਾ ਵੀ ਅਸੀਂ ਦਸ ਪੀਸ ਐਕਸਪੈਕਟ ਕੀਤੇ ਸੀ ਤੇ ਤੁਹਾਨੂੰ ਸੌ ਇੱਥੇ ਪੀਸ ਵੇਖਣ ਨੂੰ ਮਿਲੂਗਾ, ਤੁਹਾਨੂੰ ਮਜ਼ਾ ਪੂਰਾ ਆਊਗਾ। ਸੋ ਇੱਕ ਵਾਰ ਵਿਜ਼ਿਟ ਜ਼ਰੂਰ ਕਰਨਾ ਸਾਡੇ ਕਹਿੰਦੇ।
ਭਾਜੀ, ਯਕੀਨਨ ਗੱਲ ਜੇ, ਜਦੋਂ ਪਲੱਸ ਸਾਈਜ਼ ਦੀ ਗੱਲ ਆਂਦੀ ਨਾ ਤੇ ਬਾਜ਼ਾਰ 'ਚ ਦੋ ਦੋ ਪੀਸ ਦਿਖਾ ਕੇ ਕਹਿੰਦੇ ਸੌਰੀ।
ਹਾਂ ਬਿਲਕੁਲ।
ਅਸੀਂ ਕਹਿੰਦੇ ਆ ਤੁਸੀਂ ਦਸਾਂ 'ਚੋਂ ਦੱਸੋ ਕਿਹਨੂੰ ਕਹਿਣਾ ਸੌਰੀ। ਕਸਟਮਰ ਕਨਫਿਊਜ਼ ਕਰਦੇ ਆ ਕਿ ਤੁਸੀਂ ਦਸਾਂ 'ਚੋਂ ਕਿਹੜਾ ਲਾਓਗੇ, ਕਿਹੜਾ ਛੱਡੋਗੇ। ਸਾਡੇ ਕੋਲ ਆ ਕੇ ਦੀਦੀ ਏਦਾਂ ਖੁਸ਼ ਹੁੰਦੀਆਂ ਜੀ।
ਸੋ ਬਿਲਕੁਲ ਜੀ ਬਿਲਕੁਲ। ਇਸ ਤੋਂ ਇਲਾਵਾ ਮੈਮ ਜਿਸ ਤਰ੍ਹਾਂ ਇਹ ਹੈਵੀ ਆਰਟੀਕਲ ਲੱਗੇ ਹੋਏ ਆ, ਇਹ ਵੀ ਜ਼ਰੂਰ ਦਿਖਾਓ।
ਭਾਜੀ, ਆਹ ਤਾਂ ਤੁਸੀਂ ਭੁੱਲ ਹੀ ਗਏ ਜੀ। ਦੇਖੋ ਕਿੱਡਾ ਸੋਹਣਾ ਪ੍ਰੀਮੀਅਮ ਲਹਿੰਗਾ ਤੇ ਇਹਦੀ ਰੇਂਜ ਪਤਾ ਕਿੰਨੀ ਜੀ? ਸਿਰਫ ਦੋ ਹਜ਼ਾਰ ਪੰਜਾਹ ਰੁਪਏ ਭਾਜੀ, ਸਿਰਫ ਦੋ ਹਜ਼ਾਰ ਪੰਜਾਹ ਰੁਪਏ ਦੇ ਵਿੱਚ।
ਦੋ ਹਜ਼ਾਰ ਪੰਜਾਹ ਰੁਪਏ ਦੇ ਵਿੱਚ।
ਚੈੱਕ ਕਰੋ ਭਾਜੀ।
ਸੋ ਬਿਲਕੁਲ ਇੱਧਰ ਆਰਟੀਕਲ ਦਿਖਾਓ ਕਿੰਨਾ ਪ੍ਰੀਮੀਅਮ ਆ ਤੇ ਰੇਟ ਦੱਸ ਕੇ ਮੈਡਮ ਹੈਰਾਨ ਕਰ ਰਹੀ ਆ ਦੋ ਹਜ਼ਾਰ ਤੇ ਪੰਜਾਹ ਰੁਪਏ ਦੇ ਵਿੱਚ।
ਭਾਈ, ਜਿੰਦੀ ਭੈਣ ਦਾ ਵਿਆਹ, ਉਹਨੂੰ ਵੀ ਪਾਇਆ ਬੜਾ ਸੋਹਣਾ ਲੱਗਣਾ ਜੇ।
ਸੋ ਬਿਲਕੁਲ ਇੱਧਰ ਦੇਖੋ ਦੋ ਹਜ਼ਾਰ ਤੇ ਪੰਜਾਹ ਰੁਪਏ ਦੇ ਵਿੱਚ ਪੀਸ ਦੇਖੋ ਕਿੱਡਾ ਪ੍ਰੀਮੀਅਮ ਤੁਹਾਨੂੰ ਮਿਲੇਗਾ।
ਆ ਦੇਖੋ ਕਰਵਾ ਚੌਥ ਤੇ ਹੈਵੀ ਭਾਈ, ਚੈੱਕ ਕਰੋ ਸ਼ਰਟ ਦੇ ਨਾਲ ਸਕਰਟ।
ਹਾਂਜੀ, ਨੈਕਸਟ ਆਰਟੀਕਲ ਵੀ ਦਿਖਾ ਦਿਓ ਜੀ।
ਆਰਟੀਕਲ ਦੀ ਲੁੱਕ ਚੈੱਕ ਕਰੋ ਕਿੱਡੀ ਸੋਹਣੀ, ਲੌਂਗ ਸ਼ਰਟ ਦੇ ਨਾਲ ਸਕਰਟ ਤੇ ਭਾਜੀ ਪ੍ਰੀਮੀਅਮ ਆਰਟੀਕਲ ਦੇਖੋ ਕਿੱਡਾ ਪਿਆਰਾ ਆਇਆ।
ਸੋ ਬਿਲਕੁਲ ਆਰਟੀਕਲ ਤੁਹਾਨੂੰ ਸਾਰੇ ਦਿਖਾ ਦਈਏ। ਵਾਹ ਜੀ ਵਾਹ, ਇੱਧਰ ਵੇਖੋ ਜਰਾ, ਇਹਨੂੰ ਕਹਿੰਦੇ ਪਾਰਟੀ ਦੀ ਸ਼ਾਨ ਵੈਸੇ।
ਭਾਜੀ, ਇਹਨੂੰ ਕਿੱਦਾਂ ਛੱਡ ਦਿੱਤਾ ਆਪਾਂ ਇਹ ਗੋਲਡ ਨੇ। ਹਾਂ ਬਿਲਕੁਲ ਜੀ, ਇਹਦੇ ਨਾਲ ਇਦਾਂ ਇਦਾਂ ਦੇਖੋ ਪੱਲੂ ਟਾਈ ਕਰਕੇ ਕਿਆ ਇਹਦੀ ਗ੍ਰੇਸ ਆਏਗੀ ਭਾਜੀ, ਚੈੱਕ ਕਰੋ।
ਸੋ ਬਿਲਕੁਲ ਇੱਧਰ ਦੇਖੋ ਬਹੁਤ ਹੀ ਡਿਜ਼ਾਈਨਰ ਆਈਟਮਾਂ ਵੀ ਤੁਹਾਨੂੰ ਮਿਲ ਜਾਣਗੀਆਂ। ਇੱਧਰ ਦੇਖੋ ਕਿ ਪ੍ਰੀਮੀਅਮ ਤੋਂ ਪ੍ਰੀਮੀਅਮ ਆਰਟੀਕਲ ਤੁਹਾਨੂੰ ਦਿਖਾਵਾਂਗੇ। ਇੱਧਰ ਦੇਖੋ, ਸੋ ਇਹ ਵੈਰਾਈਟੀਆਂ ਤੁਹਾਨੂੰ ਸਾਰੀਆਂ ਜਿਹੜੀਆਂ ਨਿਗਾਹ ਕਰਾ ਰਹੇ ਆ।
ਚਾਹੇ ਭਾਵੇਂ ਮੁੰਡੇ ਦੀ ਭੈਣ ਤੇ ਚਾਹੇ ਭਾਵੇਂ ਮੁੰਡੇ ਦੀ ਸਾਲੀ ਜੀ,
ਬਿਲਕੁਲ ਜੀ ਬਿਲਕੁਲ।
ਉਹ ਜੇ ਲਹਿੰਗੇ ਦਵਾਂਗੇ, ਜਿਹੜਾ ਮਰਜ਼ੀ ਪਾਵੇ। ਵਿਆਹ ਤੇ ਪੁੱਛਣਗੇ ਕਿੱਥੋਂ ਲਏ ਤੇ ਤੁਸੀਂ ਫਟਾਫਟ ਕਿੱਥੇ ਕਹਿਣਾ, ਬਖਸ਼ੀ ਗਾਰਮੈਂਟਸ ਬਸਤੀ ਅੱਡਾ ਚੌਂਕ ਤੋਂ ਲਏ ਜੀ। ਰੈੱਡ ਵਿੱਚ ਸ਼ਰਾਰਾ ਸਾਢੇ ਛੇ ਸੌ ਰੁਪਏ ਰੇਂਜ ਦੇ ਵਿੱਚ, ਸਿਰਫ ਸਾਢੇ ਛੇ ਸੌ ਜੀ।
ਸਾਢੇ ਛੇ ਸੌ ਰੁਪਏ ਦੇ ਵਿੱਚ
ਇਹਦੀ ਸਵਾਈ ਤੁਸੀਂ ਬਾਜ਼ਾਰ 'ਚ ਦੋਗੇ, ਤੁਹਾਨੂੰ ਦੇਖ ਲਓ ਇਹਦੀ ਸਵਾਈ ਕਿੰਨੀ।
ਆ ਪੀਸ ਭਾਜੀ ਦਿਖਾ ਦਿਓ ਇੱਧਰ ਜਰਾ ਕੁ, ਤੇ ਇੱਧਰ ਦੇਖੋ ਇਹ ਸਾਢੇ ਛੇ ਸੌ ਰੁਪਏ ਦੇ ਵਿੱਚ ਤੁਹਾਨੂੰ ਕਿਤੋਂ ਨਹੀਂ ਜੇ ਮਿਲਣਾ, ਇਹ ਸਾਡੀ ਵੀ ਗਰੰਟੀ ਹੈ। ਇੱਧਰ ਪੀਸ ਵੇਖੋ ਤੇ ਵਿਜ਼ਿਟ ਜ਼ਰੂਰ ਕਰੋ, ਬਾਰ-ਬਾਰ ਤੁਹਾਨੂੰ ਕਹਿ ਰਹੇ ਹਾਂ ਪੀਸ ਲੈਣ ਵਾਸਤੇ ਸਿਰਫ ਤੇ ਸਿਰਫ ਸਾਢੇ ਛੇ ਸੌ ਰੁਪਏ ਦੇ ਵਿੱਚ ਆਓ ਤੇ ਚੱਕੋ ਬਸ।
ਸਾਡੇ ਕੋਲ Ladies, Gents, ਕਿਡਸ ਜਿਹੜੀ ਮਰਜ਼ੀ ਵੈਰਾਈਟੀ ਲਓ, ਹਰ ਚੀਜ਼ ਮਿਲੇਗੀ। ਵੀਰ ਜੀ ਆਣ, ਖੁਸ਼ ਹੋ ਕੇ ਜਾਣ। ਜੀਨ ਲਓ, ਕਾਰਗੋ ਲਓ, ਸ਼ਰਟ ਲਓ, ਟੀ-ਸ਼ਰਟ ਲਓ, ਵਿੰਟਰਸ ਦਾ ਲਓ, ਬਾਰਾਂ ਮਹੀਨੇ ਲਓ, ਹਰ ਚੀਜ਼ ਮਿਲੇਗੀ। ਚੈੱਕ ਕਰੋ ਸਾਡੀਆਂ ਜੀਨਾਂ ਦੀ ਲੁੱਕ, ਲਾਈਟ ਐਂਡ ਡਾਰਕ ਹਰ ਸ਼ੇਡ ਮਿਲੇਗਾ। ਜੋ ਸਟਾਈਲ ਕਹੋਗੇ ਉਹ ਸਟਾਈਲ ਮਿਲੇਗਾ। ਨੈਰੋ ਬਾਟਮ ਕਹੋਗੇ ਨੈਰੋ ਮਿਲੇਗਾ, ਸਟ੍ਰੇਟ ਕਹੋਗੇ ਸਟ੍ਰੇਟ ਮਿਲੇਗਾ ਜੀ।
ਤੇ ਇਹਦੇ ਵਿੱਚ ਕਲਰ ਆਪਸ਼ਨ ਕਿੰਨੀ ਕੁ ਮਿਲ ਜੇਗੀ?
ਵੀਰ ਜੀ, ਜਿੰਨੇ ਤੁਸੀਂ ਕਹੋਗੇ, ਤੁਸੀਂ ਰੰਗ ਮੰਗੋ, ਅਸੀਂ ਪੇਸ਼ ਕਰਾਂਗੇ ਜੀ। ਜੀ ਚੈੱਕ ਕਰੋ ਕਿੱਡਾ ਸੋਹਣਾ ਸ਼ੇਡ ਹੈ
ਸੋ ਬਿਲਕੁਲ ਇੱਧਰ ਕਲਰ ਦੇਖੋ ਕਿ ਕਲਰ ਆਪਸ਼ਨ ਤੁਹਾਨੂੰ ਕਾਫੀ ਮਿਲ ਜੇਗੀ। ਇੱਧਰ ਜੀਨਸ ਦੀ ਵੈਰਾਈਟੀ ਦੇਖੋ, ਲਾਈਟ ਕਲਰ ਦੇਖੋ ਕਿੰਨਾ ਪਿਆਰਾ, ਬਹੁਤ ਹੀ ਪ੍ਰੀਮੀਅਮ ਚੀਜ਼ ਹੈ। ਤਾਂ ਮੈਂ
ਭਾਜੀ। ਤੁਸੀਂ ਲੁੱਕਸ ਚੈੱਕ ਕਰੋ ਬਸ, ਜਿੰਦਾ ਜਿੱਦਾਂ ਲੁੱਕਸ ਚੈੱਕ ਕਰਨ ਜਾਓਗੇ ਤੁਹਾਡੀ ਗਿਣਤੀ 'ਚ ਵਾਧਾ ਹੋਈ ਜਾਣਾ ਕਿ ਇਹ ਵੀ ਰੰਗ ਕਰ ਦਿਓ ਤੇ ਇਹ ਵੀ ਰੰਗ ਕਰ ਦਿਓ ਜੀ।
ਸੋ ਬਿਲਕੁਲ ਇੱਧਰ ਦੇਖੋ ਕਲਰ ਆਪਸ਼ਨ ਦੇਖੋ। ਤਾਂ ਜਿਸ ਤਰ੍ਹਾਂ ਪ੍ਰਾਈਸ ਦੀ ਗੱਲ ਕੀਤੀ ਜਾਵੇ, ਰੇਟ ਤਾਂ ਨਹੀਂ ਜ਼ਿਆਦਾ ਚੱਕਦੇ ਇਹਨਾਂ ਦੇ?
ਆਹ ਦੇਖੋ ਭਾਜੀ, ਸਾਡਾ ਰੇਟ ਚੱਕਣ ਵਾਲਾ ਸਿਸਟਮ ਹੀ ਹੈ ਨੀਗਾ।
ਜੀ।
ਅਸੀਂ ਕਸਟਮਰ ਨੂੰ ਉਹ ਰੇਟ ਦੇਈਦਾ ਜਿਹੜਾ ਉਹਨੂੰ ਬਾਜ਼ਾਰੋਂ ਨਹੀਂ ਮਿਲੇਗਾ। ਜੈਂਟਸ ਜੀਨ ਸਾਡੇ ਕੋਲ ਛੇ ਸੌ, ਸਾਢੇ ਛੇ ਸੌ ਤੋਂ ਸ਼ੁਰੂ ਹੋ ਜਾਂਦੀ, ਸਾਢੇ ਛੇ ਸੌ, ਸਾਢੇ ਅੱਠ ਸੌ, ਉੱਪਰ ਜਿੰਨੀ ਮਰਜ਼ੀ ਲੈ ਲਓ ਜੀ। ਵੈਰਾਈਟੀ ਪ੍ਰੀਮੀਅਮ ਰੇਂਜ ਤੁਹਾਨੂੰ ਮਿਲੇਗੀ, ਨਾਰਮਲ ਰੇਂਜ ਵੀ ਮਿਲੇਗੀ। ਹਰ ਗਾਹਕ ਨੂੰ ਖੁਸ਼ ਕਰਕੇ ਭੇਜੀਦਾ।
ਚਾਹੇ ਜੀਨ ਲਓ, ਕਾਰਗੋ ਲਓ, ਫਾਰਮਲ ਪੈਂਟ ਮਿਲ ਜੇਗੀ, ਕਾਟਨ ਦੀ ਪੈਂਟ ਮਿਲ ਜੇਗੀ, ਆਫੀਸ਼ੀਅਲ ਪੈਂਟਾਂ ਵੀ ਮਿਲ ਜਾਣਗੀਆਂ।
ਜੀ।
ਚੀਜ਼ਾਂ ਸਾਡੇ ਕੋਲ ਸਾਰੀਆਂ ਮਿਲਦੀਆਂ ਭਾਜੀ।
ਤੇ ਕਾਰਗੋ ਵਗੈਰਾ ਉਹ ਵੀ ਹੈਗੀ ਆਪਣੇ ਕੋਲ?
ਹਾਂਜੀ, ਇਹ ਚੈੱਕ ਕਰੋ ਕਾਰਗੋ ਦੇਖੋ, ਮੇਰੇ ਕੋਲ ਰਸ਼ ਆਲਰੇਡੀ ਪਹਿਲੇ ਜ਼ਿਆਦਾ ਵਾ, ਤੁਹਾਨੂੰ ਮੈਂ ਸੈਂਪਲ 'ਚ ਚੈੱਕ ਕਰਾਨੀ। ਜਿੱਦਾਂ ਤੁਸੀਂ ਆਪਣੀ ਵੇਸਟ ਦੱਸੋ, ਤੁਹਾਨੂੰ ਵੇਸਟ ਦੇ ਅਕੋਰਡਿੰਗਲੀ ਚੀਜ਼ਾਂ ਦੇ ਦਾਂਗੇ। ਇਹ ਚੈੱਕ ਕਰੋ ਕਾਰਗੋ ਸਾਈਡ ਪਾਕਟ ਦੇ ਵਿੱਚ।
ਤੇ ਸਾਈਜ਼ ਜੀਨਸ ਦੇ ਵਿੱਚ ਤੇ ਕਾਰਗੋ ਦੇ ਵਿੱਚ ਕਿਹੜੇ ਕਿਹੜੇ ਮਿਲ ਜਾਣਗੇ?
ਵੀਰ ਜੀ, ਸਾਈਜ਼ ਜਿਹੜੇ ਸ਼ੁਰੂ ਹੁੰਦੇ ਜੀਨਾਂ ਦੇ ਅਠਾਈ ਤੋਂ ਲੈ ਕੇ ਅਠਾਈ, ਤੀਹ, ਬੱਤੀ, ਚੌਂਤੀ, ਛੱਤੀ, ਥੱਕਣਾ ਨਹੀਂ ਭਾਜੀ ਦੁਬਾਰਾ, ਅਠੱਤੀ, ਚਾਲੀ, ਬਤਾਲੀ, ਚੁਤਾਲੀ, ਛਿਆਲੀ ਤੱਕ ਸਾਡੇ ਕੋਲ।
ਜੀ। ਠੀਕ ਹੈ।
ਤੁਸੀਂ ਮੈਨੂੰ ਲੱਗਦਾ ਸੁਣਦੇ ਸੁਣਦੇ ਮੇਰੇ ਕੋਲ ਥੱਕ ਜਾਂਦੇ ਹੋ।
ਨਹੀਂ ਜੀ, ਨਹੀਂ ਨਹੀਂ। ਸੋ ਬਿਲਕੁਲ ਵੈਰਾਈਟੀਆਂ ਤੁਸੀਂ ਦੇਖੋ ਕਿ ਸਾਰੀ ਰੇਂਜ ਤੁਹਾਨੂੰ ਮਿਲ ਜੇਗੀ। ਇੱਧਰ ਦੇਖੋ ਕਿ ਤੁਹਾਨੂੰ ਕਾਰਗੋ ਦੇ ਵਿੱਚ ਵੀ ਕਾਫੀ ਵੈਰਾਈਟੀ ਮਿਲ ਜੇਗੀ। ਇੱਧਰ ਦੇਖੋ, ਕਲਰ ਆਪਸ਼ਨ ਦੇਖੋ, ਡਿਜ਼ਾਈਨਿੰਗ ਦੇਖੋ। ਤੇ ਇਸ ਤੋਂ ਇਲਾਵਾ ਜੀਨਸ ਦੇ ਕਾਰਗੋ, ਇੱਧਰ ਤੁਸੀਂ ਦੇਖ ਸਕਦੇ ਜੇ ਕਿ ਤੁਹਾਨੂੰ ਟੀ-ਸ਼ਰਟਸ ਦੇ ਵਿੱਚ ਕਾਫੀ ਵੈਰਾਈਟੀ ਮਿਲ ਜੇਗੀ, ਕਾਫੀ ਹਿਊਜ ਰੇਂਜ ਮਿਲ ਜੇਗੀ।
ਭਾਈ ਟੀ-ਸ਼ਰਟਸ,
ਤਾਂ ਇੱਧਰ ਤੁਸੀਂ ਵੇਖ ਸਕਦੇ ਜੇ ਕਿ ਪ੍ਰੀਮੀਅਮ ਸ਼ਰਟਸ ਚਾਹੀਦੀਆਂ ਤੁਹਾਨੂੰ, ਉਹ ਵੀ ਮਿਲ ਜਾਣਗੀਆਂ। ਬਹੁਤ ਵੱਡਾ ਸੈਕਸ਼ਨ ਇੱਥੇ ਬਣੇ ਹੋਏ ਆ ਸਾਰੇ ਹੀ। ਸੋ ਸਾਰੀ A to Z variety ਤੁਹਾਨੂੰ ਮਿਲੇਗੀ। ਤੁਸੀਂ ਇੱਧਰ ਦੇਖ ਸਕਦੇ ਜੇ ਕਿ ਕਸਟਮਰਸ ਦੇ ਸਾਹਮਣੇ ਹੀ ਵੀਡੀਓ ਆਪਾਂ ਸ਼ੂਟ ਕਰ ਰਹੇ ਆ। ਸੋ ਅੱਗੇ ਹੋਰ ਵੀ ਵੈਰਾਈਟੀਆਂ ਤੁਹਾਨੂੰ ਦਿਖਾਉਂਦੇ ਆ। ਤਾਂ ਮੈਡਮ, ਜਿਸ ਤਰ੍ਹਾਂ ਟੀ-ਸ਼ਰਟਸ ਦੀ ਗੱਲ ਕੀਤੀ ਜਾਵੇ, ਉਹ ਵੀ ਦਿਖਾ ਦਿਓ।
ਮੈਂ ਕਿਹਾ ਵੀਰ ਜੀ ਲੋ ਜੀ, ਐਡੀ ਸੋਹਣੀ ਟੀ-ਸ਼ਰਟ ਚੈੱਕ ਕਰੋ, ਵਾਈਟ ਸਭ ਦਾ ਫੇਵਰੇਟ, ਔਰ ਅੱਜ ਕੱਲ੍ਹ ਬॉयਜ਼ ਲਾਈਕ ਵੀ ਕਰਦੇ ਕੁਛ ਨਾ ਕੁਛ ਅੱਗੇ ਕਾਰਟੂਨ ਪ੍ਰਿੰਟ। ਔਰ ਉਹਦੀ ਰੇਟ ਚੈੱਕ ਕਰੋ, ਸਿਰਫ ਤਿੰਨ ਸੌ ਅੱਸੀ ਰੁਪਏ ਜੀ, ਸਿਰਫ ਤਿੰਨ ਸੌ ਅੱਸੀ ਰੁਪਏ ਦੇ ਵਿੱਚ।
ਤਿੰਨ ਸੌ ਅੱਸੀ ਰੁਪਏ ਦੇ ਵਿੱਚ।
ਬਾਕੀ ਜਿਵੇਂ ਹੁਣ ਆਫੀਸ਼ੀਅਲ ਜਾਣਾ, ਵਿੰਟਰਸ ਆ ਰਹੀਆਂ ਥੋੜ੍ਹੀਆਂ ਜਿਹੀਆਂ, ਪ੍ਰੀ ਵਿੰਟਰ ਦੇ ਵਿੱਚ ਫੁੱਲ ਸਲੀਵ ਟੀ-ਸ਼ਰਟਸ ਵੀ ਸਾਡੇ ਕੋਲ ਮਿਲ ਜਾਣਗੀਆਂ। ਪਲੇਨ ਕਹੋਗੇ ਪਲੇਨ ਮਿਲ ਜਾਊਗੀਆਂ, ਲਾਈਨਿੰਗ ਕਹੋਗੇ ਲਾਈਨਿੰਗ ਮਿਲ ਜਾਏ। ਬੈਨ ਕਾਲਰ ਚੈੱਕ ਕਰੋ ਜੀ।
ਇਹਦੀ ਕੁਆਲਿਟੀ ਵੀ ਕਾਫੀ ਪ੍ਰੀਮੀਅਮ ਹੈ।
ਮੈਂ ਕਿਹਾ ਵੀਰ ਜੀ, ਕੁਆਲਿਟੀ ਵੱਲੋਂ ਅਸੀਂ ਕੰਪਰੋਮਾਈਜ਼ ਨਹੀਂ ਕਰਦੇ। ਸਾਨੂੰ ਕਸਟਮਰ ਆ ਕੇ ਕੁਆਲਿਟੀ ਦਾ ਲਾਂਭਾ ਦੇਵੇ, ਇਹੋ ਜਿਹਾ ਕੰਮ ਅਸੀਂ ਨਹੀਂ ਕਰਦੇ ਜੀ। ਸਾਨੂੰ ਹੁੰਦਾ ਕਿ ਕਸਟਮਰ ਆਵੇ, ਦੁਬਾਰਾ ਲਾਂਭਾ ਨਾ ਲੈ ਕੇ ਆਵੇ, ਨਵਾਂ ਲੈਣ ਆਵੇ ਬਸ।
ਸੋ ਬਿਲਕੁਲ ਇੱਧਰ ਦੇਖੋ ਯਾਰ ਕਿ ਹਰ ਇੱਕ ਆਰਟੀਕਲ ਜਿਹੜਾ ਨਾ ਇੱਕ ਤੋਂ ਇੱਕ ਹਟ ਕੇ ਆ
ਇਹ ਦੇਖੋ ਅਫੀਸ਼ੀਅਲ ਆਰਟੀਕਲ, ਬਿਲਕੁਲ ਅਫੀਸ਼ੀਅਲ ਆਰਟੀਕਲ ਫਰੰਟ ਪਾਕਟ ਦੇ ਵਿੱਚ ਜੀ। ਹੁਣ ਤੁਸੀਂ ਸ਼ਰਟ ਚੈੱਕ ਕਰੋ ਕਿੱਡੀ ਸੋਹਣੀ, ਸ਼ਰਟ ਦੀ ਲੁੱਕ ਦੇਖੋ ਕਿੱਡੀ ਪਿਆਰੀ।
ਜੀ।
ਆਹ ਦੇਖੋ ਪ੍ਰੋਪਰ ਡਿਜ਼ਾਈਨਰ ਸ਼ਰਟ ਆ, ਚੈੱਕ ਕਰੋ, ਸ਼ੇਡ ਚੈੱਕ ਕਰੋ ਕਿੱਡੇ ਸੋਹਣੇ। ਹੁਣ ਅੱਗੇ ਫੈਸਟੀਵਲਸ ਆ ਰਹੇ, ਵੀਰ ਜੀ ਮੇਰੇ ਜਿਹੜੇ ਆਣਗੇ ਸਾਰੇ ਖੁਸ਼ ਹੋ ਕੇ ਜਾਣਗੇ। ਪ੍ਰਿੰਟਸ ਚੈੱਕ ਕਰੋ ਐਲਵੀ ਦੇ ਵਿੱਚ।
ਤੇ ਮੈਮ, ਸ਼ਰਟਿੰਗ ਕਿੰਨੇ ਤੋਂ ਰੇਂਜ ਸ਼ੁਰੂ ਹੋ ਜਾਂਦੀ?
ਵੀਰ ਜੀ, ਸ਼ਰਟ ਨਾਰਮਲੀ ਮੇਰੇ ਕੋਲੋਂ ਸਾਢੇ ਚਾਰ ਸੌ ਤੋਂ ਸਟਾਰਟ ਹੋ ਜਾਂਦੀ ਹੈ, ਠੀਕ ਹੈ। ਸਾਢੇ ਚਾਰ ਸੌ ਵਾਲੀ ਤੁਹਾਨੂੰ ਲੂਜ਼ਰ ਸ਼ਰਟਸ ਮਿਲਣਗੀਆਂ ਤੇ ਸਾਢੇ ਚਾਰ ਸੌ ਤੋਂ ਲੈ ਕੇ ਸਾਢੇ ਛੇ ਸੱਤ ਸੌ ਤੱਕ ਲੂਜ਼ਰ ਸ਼ਰਟਸ ਜਾਂਦੀਆਂ। ਉਸ ਤੋਂ ਬਾਅਦ ਅਗਰ ਤੁਸੀਂ ਬਾਕਸ ਪੈਕਿੰਗ ਸ਼ਰਟਸ ਦੀ ਗੱਲ ਕਰੋ, ਉਹਦੇ 'ਚ ਵੀ ਤੁਹਾਨੂੰ ਕਾਫੀ ਅੱਛੀ ਵੈਰਾਈਟੀ ਮਿਲ ਜਾਂਦੀ ਹੈ। ਜਿਵੇਂ ਤੁਸੀਂ ਪਹਿਲੇ ਸਭ ਨੂੰ ਦਿਖਾਇਆ ਕਿ ਮੇਰੇ ਕੋਲ ਬਾਕਸ ਪੈਕਿੰਗ, ਬਾਕੀ ਟੀ-ਸ਼ਰਟਸ ਤਾਂ ਬਹੁਤ ਸੋਹਣੀਆਂ ਸੋਹਣੀਆਂ, ਮੈਂ ਜਿੰਨੀਆਂ ਖੋਲਾਂਗੀ ਥੱਕ ਜਾਵਾਂਗੀ, ਤੁਸੀਂ ਟੀ-ਸ਼ਰਟ ਵੇਖਦੇ ਨਹੀਂ ਥੱਕੋਗੇ ਜੀ। ਆਹ ਚੈੱਕ ਕਰੋ ਵੀਰ ਜੀ, ਅਫੀਸ਼ੀਅਲ ਸ਼ਰਟ ਪਲੇਨ ਦੇ ਵਿੱਚ ਕਿੱਡਾ ਸੋਹਣਾ ਆਰਟੀਕਲ ਹੈ। ਸ਼ੇਡ ਚਾਰਟ ਸਾਰੇ ਮਿਲਣਗੇ ਤੁਹਾਨੂੰ, ਜਿਹੜਾ ਸ਼ੇਡ ਤੁਸੀਂ ਕਹੋਗੇ ਹਰ ਸ਼ੇਡ ਮਿਲੇਗਾ, ਕਿਉਂਕਿ ਜ਼ਿਆਦਾਤਰ ਅਫੀਸ਼ੀਅਲ ਨਾ ਪਲੇਨ ਸ਼ਰਟਾਂ ਸੋਹਣੀਆਂ ਲੱਗਦੀਆਂ ਵਾ, ਹੈ ਨਾ।
ਸੋ ਬਿਲਕੁਲ ਇੱਧਰ ਦੇਖੋ ਕਿ ਤੁਹਾਨੂੰ ਕੁਆਲਿਟੀ ਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ ਮਿਲੂਗਾ। ਇੱਧਰ ਦੇਖੋ, ਬਹੁਤ ਹੀ ਪ੍ਰੀਮੀਅਮ ਸ਼ਰਟਸ ਤੁਹਾਨੂੰ ਮਿਲ ਜਾਣਗੀਆਂ। ਇੱਧਰ ਦੇਖੋ, ਇੱਕ ਤੋਂ ਇੱਕ ਹਟ ਕੇ ਡਿਜ਼ਾਈਨਿੰਗ ਤੁਹਾਨੂੰ ਮਿਲ ਜੇਗੀ। ਇੱਧਰ ਦੇਖੋ ਕਿ ਵੈਰਾਈਟੀ ਵੈਰਾਈਟੀ ਤੁਸੀਂ ਦੇਖਦੇ ਦੇਖਦੇ ਥੱਕ ਜਾਓਗੇ। ਦੀਦੀ ਨੇ ਦਿਖਾਉਂਦੇ ਦਿਖਾਉਂਦੇ ਨਹੀਂ ਥੱਕਣਾ, ਕਿਉਂਕਿ ਵੈਰਾਈਟੀ ਬਹੁਤ ਆ। ਇੱਧਰ ਦੇਖੋ।
ਕੀ ਕਰੀਏ ਭਾਜੀ, ਵੈਰਾਈਟੀ ਦੇ ਸਿਰ ਤੇ ਤਾਂ ਰਾਜ ਕਰੀਦਾ, ਵੈਰਾਈਟੀ ਉਹ ਰੱਖੀ ਜਿਹੜੀ ਤੁਹਾਨੂੰ ਬਾਜ਼ਾਰ 'ਚ ਨਹੀਂ ਮਿਲੇਗੀ।
ਸੋ ਬਿਲਕੁਲ ਇੱਧਰ ਦੇਖੋ ਕਿ ਇੱਧਰ ਦੇਖੋ ਯਾਰ ਆ ਕੇ ਕਿ ਇੱਥੋਂ ਤੁਸੀਂ ਜਿਹੜੀ ਮਰਜ਼ੀ ਸ਼ਰਟ ਲੈ ਸਕਦੇ ਜੇ, ਕੋਈ ਇੱਕ ਨਹੀਂ, ਕੋਈ ਦੋ ਨਹੀਂ, ਤੁਹਾਨੂੰ ਘੱਟੋ ਘੱਟ ਸ਼ਰਟਿੰਗ ਦੇ ਵਿੱਚ। ਭਾਜੀ, ਇੱਧਰ ਵੀ ਦਿਖਾ ਦਿਓ ਨਾ ਨਾ ਕਰਦਿਆਂ ਵੀ ਗੱਲ ਕਰੀਏ ਤੇ ਪੰਜ ਛੇ ਸੌ ਸ਼ਰਟ ਅਵੇਲੇਬਲ ਮਿਲੂਗੀ ਤੁਹਾਨੂੰ ਇੱਥੇ।
ਦੇਖੋ ਲਾਈਟ ਗ੍ਰੇ ਭਾਜੀ, ਐਵਰੀ ਟਾਈਮ ਸਾਡੇ ਕੋਲ ਬਾਰਾਂ ਮਹੀਨੇ ਹਰ ਚੀਜ਼ ਮਿਲਦੀ ਹੈ। ਜਿਹੜੇ ਬੱਚੇ ਬਾਹਰ ਜਾਂਦੇ, ਵਿੰਟਰ ਦੀ ਕਲੈਕਸ਼ਨ ਸਮਰਸ 'ਚ ਲੈ ਕੇ ਜਾਂਦੇ ਆ। ਜਿਹੜੇ ਬੱਚੇ ਵਿੰਟਰਸ 'ਚ ਬਾਹਰ ਜਾਂਦੇ, ਉਹ ਸਮਰਸ 'ਚ ਲੈ ਕੇ ਜਾਂਦੇ ਆ। ਇਹ ਚੈੱਕ ਕਰੋ, ਸਾਡੇ ਕੋਲ ਬਾਰਾਂ ਮਹੀਨੇ, ਜਿਵੇਂ ਹੁਣ ਦੇਖੋ ਗਰਮੀ ਪੈ ਰਹੀ ਹੈ ਨਾ, ਤੇ ਗਰਮੀ ਦੇ ਵਿੱਚ ਵੀ ਸਾਡੇ ਕੋਲ ਪ੍ਰੀਮੀਅਮ ਆਰਟੀਕਲਸ ਮਿਲਣਗੇ ਵੂਲਨ ਦੇ ਵਿੱਚ। ਇਹ ਨਹੀਂ ਕਿ ਬੱਚਿਆਂ ਮਾਲ ਰੱਖਿਆ ਜੀ, ਬੱਚਿਆਂ ਮਾਲ ਉਹੀ ਜਿਹੜਾ ਪਿਛਲੀ ਸਰਦੀਆਂ ਦਾ ਬੱਚੇ ਆ ਉਹ ਗਰਮੀਆਂ ਤੱਕ ਵੇਚੀ ਜਾਣਾ। ਨਹੀਂ, ਅਸੀਂ ਸਪੈਸ਼ਲ ਪਰਚੇਜ਼ਿੰਗ ਕਰੀ ਦੀ ਆਪਣੇ ਕਸਟਮਰਸ ਵਾਸਤੇ ਮਾਰਚ ਦੇ ਵਿੱਚ, ਤਾਂ ਕਿ ਉਹਨਾਂ ਨੂੰ ਆ ਕੇ ਸੋਹਣੇ ਸੋਹਣੇ ਆਰਟੀਕਲਸ ਮਿਲਣ ਜੀ।
ਦੀਦੀ, ਇਸ ਤੋਂ ਇਲਾਵਾ ਕਿਡਸ ਵੇਅਰ ਦੇ ਵਿੱਚ ਕਿਸ ਤਰ੍ਹਾਂ ਦੀ ਕਲੈਕਸ਼ਨ ਮਿਲੇਗੀ?
ਮੈਂ ਕਿਹਾ ਭਾਜੀ ਤੁਸੀਂ ਦੇਖ ਹੀ ਰਹੇ ਹੋ ਜੀ। ਸਭ ਤੋਂ ਪਹਿਲੇ ਸ਼ੁਰੂਆਤ ਕਰੀਏ ਬੇਬੀ, ਨਿਊ ਬੋਰਨ ਬੇਬੀ ਦਾ ਸਭ ਤੋਂ ਪਹਿਲੇ ਕੀ ਚਾਹੀਦਾ ਹੁੰਦਾ? ਟਾਵਲ ਜੀ। ਕਿੱਡਾ ਸੋਹਣਾ ਟਾਵਲ ਹੈ, ਚੈੱਕ ਕਰੋ। ਟਾਵਲ ਦੀ ਰੇਂਜ ਤੁਹਾਨੂੰ ਸਾਰੀ ਮਿਲੇਗੀ, ਅੱਸੀ ਨੱਬੇ ਰੁਪੀਸ ਤੋਂ ਲੈ ਕੇ ਦੋ ਸੌ ਪੰਜਾਹ ਤਿੰਨ ਸੌ ਤੱਕ ਹਰ ਰੇਂਜ ਤੁਹਾਨੂੰ ਟਾਵਲ ਦੇਵਾਂਗੇ ਆਪਾਂ। ਉਸ ਤੋਂ ਬਾਅਦ ਅਗਰ ਤੁਸੀਂ ਗੱਲ ਕਰੋਗੇ, ਸਭ ਤੋਂ ਪਹਿਲੇ ਕੀ ਚਾਹੀਦਾ? ਕਾਟਨ ਦਾ ਬਿਲਕੁਲ ਬੇਬੀ ਸੌਫਟ ਆਰਟੀਕਲ ਸਾਡੇ ਕੋਲ ਹੁੰਦੇ ਨੇ। ਕਿੰਨੇ ਸੋਹਣੇ ਆਰਟੀਕਲ ਹੈ, ਚੈੱਕ ਕਰੋ। ਇਹ ਕਾਟਨ ਦੇ ਵਿੱਚ ਨਾ ਬਾਇਓ ਵਾਸ਼ ਆਰਟੀਕਲਸ ਹੁੰਦੇ ਨੇ। ਇਹਦੇ 'ਚ ਤੁਹਾਨੂੰ ਬਹੁਤ ਆਰਟੀਕਲਸ ਮਿਲਣਗੇ। ਹੁਣ ਜਿਵੇਂ ਆ ਰਹੀ ਹੈ pre winter, full sleeve articles ਮਿਲਣਗੇ। ਉਸ ਤੋਂ ਬਾਅਦ ਆ ਜਾਣੀ ਵਿੰਟਰਸ, ਤੁਹਾਨੂੰ ਅਸੀਂ ਬੜੇ ਪਿਆਰੇ ਆਪਾਂ ਤੁਹਾਨੂੰ ਦੇਖੋ ਪਜਾਮੀਆਂ ਚੈੱਕ ਕਰੋ ਕਿੱਡੀਆਂ ਸੋਹਣੀਆਂ ਜੀ। ਨਿਊ ਬੋਰਨ ਦੇ ਵਿੱਚ ਜ਼ਿਆਦਾਤਰ ਸਿੰਪਲ ਹੀ ਮਿਲਦੇ ਭਾਜੀ, ਪਰ ਇਹ ਚੈੱਕ ਕਰੋ ਕਿੱਡੇ ਸੋਹਣੇ ਸੋਹਣੇ ਆਰਟੀਕਲ ਹੈਗੇ ਆ। ਆ ਦੇਖੋ
ਸੋ ਬਿਲਕੁਲ ਇੱਧਰ ਆਰਟੀਕਲ ਭਾਜੀ ਦਿਖਾ ਦਿਓ ਕਿ ਸਾਰੇ ਹੀ ਆਰਟੀਕਲ ਇੱਧਰ ਦੇਖੋ ਯਾਰ, ਕਿੰਨੇ ਪ੍ਰੀਮੀਅਮ ਆ, ਕਿੰਨੇ ਪਿਆਰੇ ਆ, ਕਿ ਕਲੈਕਸ਼ਨ ਦੇਖੋ ਕਿ ਬਿਲਕੁਲ ਹਟ ਕੇ ਜਿਹਨੂੰ ਕਹਿੰਦੇ ਨਾ ਕਿ ਉਹ ਚੀਜ਼ਾਂ ਤੁਹਾਨੂੰ ਮਿਲਣੀਆਂ ਇੱਥੋਂ। ਸੋ ਇੱਧਰ ਆਰਟੀਕਲ ਇਹ ਵੀ ਦਿਖਾ ਦਿਓ ਭਾਜੀ ਇਹ।
ਭਾਜੀ, ਆਹ ਦੇਖੋ ਭਾਜੀ ਕਿੱਡਾ ਸੋਹਣਾ ਜੀ। ਜੇ ਹੁਣ ਦੀਵਾਲੀ ਆ ਰਹੀ, ਕਰਨਾ ਨਾ ਛੋਟੇ ਜਿਹੇ ਬੱਚੇ ਨੂੰ ਗਿਫਟ, ਤੇ ਪੀਸ ਦੇਖੋ ਕਿੱਡਾ ਸੋਹਣਾ। ਟੈਡੀ ਬੀਅਰ ਦੇਖੋ ਕਿੱਡਾ ਪਿਆਰਾ ਜੀ। ਇਹਦਾ ਸ਼ੇਡ ਦੀ ਚੈੱਕ ਕਰੋ ਤੁਸੀਂ, ਕਿੱਡੇ ਸੋਹਣੇ ਸੋਹਣੇ ਹੈਗੇ ਭਾਜੀ। ਆ ਦੇਖੋ।
ਸੋ ਬਿਲਕੁਲ ਇੱਧਰ ਦੇਖੋ ਯਾਰ ਕਿ ਬਹੁਤ ਇੱਧਰ ਦੇਖੋ ਕਿੱਡੇ ਪ੍ਰੀਮੀਅਮ ਆਰਟੀਕਲ ਆ, ਕਿਆ ਕੁਆਲਿਟੀ ਹੈ ਨਾ, ਜਿਹੜੀ ਕੁਆਲਿਟੀ ਦੇ ਵਿੱਚ ਵੀ ਕੋਈ ਕੰਪਰੋਮਾਈਜ਼ ਨਹੀਂ ਕਰ ਰਹੇ। ਤਾਂ ਹੋਰ ਵੀ ਲਗਾਤਾਰ ਹੀ ਵੈਰਾਈਟੀਆਂ ਤੁਹਾਨੂੰ ਦਿਖਾਵਾਂਗੇ।
ਦੇਖੋ ਭਾਜੀ, ਹਰ ਬੰਦਾ ਕਹਿੰਦਾ ਕਿ ਚੰਗਾ ਬੱਚੇ ਨੂੰ ਹਮੇਸ਼ਾ ਸੌਫਟ ਤੇ ਵਧੀਆ ਪਾਈਏ, ਸਕਿਨ ਨੂੰ ਅੱਛਾ ਲੱਗੇ। Ladies Gents ਦਾ ਆਪਾਂ ਧਮਾਲ ਪਾਈ ਹੋਈ ਹੈ, ਹੁਣ ਬੱਚਿਆਂ ਦੇ ਵੈਰਾਈਟੀ ਤੁਹਾਨੂੰ ਇਹੋ ਜਿਹੀ ਦੇਣੀ ਹੈ ਕਿ ਤੁਸੀਂ ਕਹੋਗੇ ਅਸੀਂ ਬੱਚਿਆਂ ਦੀ ਵੈਰਾਈਟੀ 'ਚ ਵੀ ਪਾਤਾ ਧਮਾਲ ਜੀ।
ਸੋ ਬਿਲਕੁਲ ਇੱਧਰ ਵੈਰਾਈਟੀ ਤੁਹਾਨੂੰ ਦਿਖਾਉਂਦੇ ਆ, ਇੱਧਰ ਦੇਖੋ
ਆਹ ਦੇਖੋ ਜੀ, ਕਿੱਡੇ ਪਿਆਰੇ ਪਿਆਰੇ ਆਰਟੀਕਲ ਹੈ ਜੀ। ਇਹ ਚੈੱਕ ਕਰੋ ਕਿੱਡਾ ਸੋਹਣਾ ਵੀਰ ਜੀ, ਪਿਓਰ ਵੂਲ ਦਾ ਆਰਟੀਕਲ ਹੈਗਾ। ਚੈੱਕ ਕਰੋ ਲੁੱਕ ਕਿੱਡੀ ਸੋਹਣੀ। ਨਿਊ ਬੋਰਨ ਤੋਂ ਲੈ ਕੇ ਵੀਰ ਜੀ ਮਿਲਣਗੇ ਤੁਹਾਨੂੰ ਸਾਰੇ ਸਾਈਜ਼ਸ, ਜਿਹੜਾ ਸਾਈਜ਼ ਕਹੋਗੇ ਹਰ ਸਾਈਜ਼ ਮਿਲੇਗਾ।
ਕਲੈਕਸ਼ਨ ਮੈਮ ਵਾਕਈ ਤੁਹਾਡੀ ਜਿਹੜੀ ਹੈ ਨਾ ਬਹੁਤ ਵਧੀਆ।
ਨਾਲ ਨਾਲ ਭਾਜੀ ਦੇਖੋ ਕੈਪਸ ਐਂਡ ਗਲਵਸ, ਹਰ ਚੀਜ਼ ਦਾ ਨਾਲ ਧਿਆਨ ਰੱਖਿਆ ਹੋਇਆ ਬੱਚਿਆਂ ਵਾਸਤੇ। ਕਲਰ ਕੰਬੀਨੇਸ਼ਨ ਦੇਖੋ ਕਿੱਡੇ ਸੋਹਣੇ ਸੋਹਣੇ।
ਸੋ ਬਿਲਕੁਲ ਇੱਧਰ ਦੇਖੋ ਯਾਰ ਕਿ ਬਹੁਤ ਹੀ ਪ੍ਰੀਮੀਅਮ ਆਰਟੀਕਲ ਤੇ ਤੁਹਾਨੂੰ ਦਿਖਾ ਰਹੇ ਹਾਂ। ਇੱਧਰ ਦੇਖੋ ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ ਹੈ।
ਸਾਰੀਆਂ ਕੁੜੀਆਂ ਦਾ ਫੇਵਰੇਟ ਪਿੰਕ ਕਲਰ ਜੀ, ਕਿੱਡਾ ਪਿਆਰਾ ਪਿੰਕ ਦਾ ਆਰਟੀਕਲ ਤੇ ਬਾਟਮ ਦੇਖੋ ਕਿੱਡਾ ਸੋਹਣਾ ਜੀ।
ਸੋ ਬਿਲਕੁਲ ਇੱਧਰ ਦੇਖੋ ਕਿ ਗਰਲਿਸ਼ ਦੇ ਵਿੱਚ ਵੀ ਬਹੁਤ ਹੀ ਟ੍ਰੈਂਡਿੰਗ ਆਈਟਮਾਂ ਤੁਹਾਡੇ ਵਾਸਤੇ ਲਿਆਏ ਆ।
ਦੇਖੋ
ਇੱਧਰ ਦੇਖੋ ਕਿੰਨੇ ਪ੍ਰੀਮੀਅਮ ਆਰਟੀਕਲ ਤੁਹਾਨੂੰ ਮਿਲਣੇ ਆ। ਇੱਧਰ ਦੇਖੋ ਇੱਕ ਤੋਂ ਇੱਕ ਹਟ ਕੇ।
ਆਹ ਦੇਖੋ baby soft, baby soft article check ਕਰੋ ਭਾਜੀ। ਦੇਖੋ ਰੋਮਪਰ ਦਾ ਆਰਟੀਕਲ ਚੈੱਕ ਕਰੋ ਕਿੱਡੇ ਸੋਹਣੇ ਭਾਜੀ। ਮੈਂ ਤੁਹਾਨੂੰ ਪਤਾ ਕਿ ਬੇਸਿਕ ਕਿਉਂ ਦਿਖਾ ਰਹੀ ਹਾਂ, ਕਿਉਂਕਿ ਨਾ ਹਰ ਬੱਚਾ ਕਹਿੰਦਾ ਕਿ ਅਸੀਂ ਪਹਿਲੇ ਸੌਫਟ ਪਾਣਾ ਜੀ। ਬਿਲਕੁਲ ਸੌਫਟ ਸੌਫਟ ਆਰਟੀਕਲ ਦਿਖਾ ਰਹੀ ਹਾਂ, ਪਰ ਹੈਵੀ ਤਾਂ ਸਾਡੇ ਕੋਲ ਮਿਲਦੇ ਹੀ ਨੇ ਜੀ। ਹੈਵੀ ਤਾਂ ਆਪਾਂ ਲੋਕਾਂ ਨੂੰ ਪਤਾ ਹੀ ਹੈ ਸਾਰਿਆਂ ਨੂੰ। ਇਹ ਚੈੱਕ ਕਰੋ ਭਾਜੀ, ਇਹਨੂੰ ਕਿੱਦਾਂ ਮਿਸ ਕਰੂੰਗੇ।
ਵਾਹ ਜੀ ਵਾਹ। ਇੱਧਰ ਦੇਖੋ ਕਿ ਗਰਲਿਸ਼ ਦੇ ਵਿੱਚ ਫਰੋਕ ਦੇਖੋ ਕਿੰਨੀ ਪਿਆਰੀ। ਇੱਧਰ ਭਾਜੀ ਵਰਕ ਦਿਖਾਓ ਕਿੰਨਾ ਪਿਆਰਾ ਕੀਤਾ ਹੈ ਤੇ ਆਰਟੀਕਲ ਦੇਖੋ ਇੱਧਰ ਕਿੰਨਾ ਪਿਆਰਾ ਆਰਟੀਕਲ ਤੁਹਾਨੂੰ ਮਿਲਣਾ। ਇੱਧਰ ਦੇਖੋ ਬਹੁਤ ਹੀ ਪ੍ਰੀਮੀਅਮ ਪ੍ਰੀਮੀਅਮ ਆਰਟੀਕਲ ਤੁਹਾਨੂੰ ਦਵਾਂਗੇ। ਇੱਧਰ ਦੇਖੋ ਇਹ ਦੇਖੋ ਇੱਧਰ ਯਾਰ।
ਉਹ ਦੇਖੋ ਭਾਜੀ, ਆਹ ਦੇਖੋ ਜੀ। ਭਾਜੀ, ਲੁੱਕ ਚੈੱਕ ਕਰੋ ਪੀਸ ਦੀ ਕਿੱਡੀ ਸੋਹਣੀ, ਔਰ ਕਲਰ ਕੰਬੀਨੇਸ਼ਨ ਚੈੱਕ ਕਰੋ ਕਿੱਡੇ ਸੋਹਣੇ ਭਾਜੀ।
ਸੋ ਬਿਲਕੁਲ ਇੱਧਰ ਕੱਲਾ ਕੱਲਾ ਪੀਸ ਭਾਜੀ ਫੋਕਸ ਕਰਕੇ ਦਿਖਾਓਗੇ, ਕਿੰਨੇ ਪ੍ਰੀਮੀਅਮ ਪਾਰਟੀ ਵੇਅਰ ਆਰਟੀਕਲ ਵੀ ਤੁਹਾਨੂੰ ਮਿਲ ਜਾਣਗੇ। ਸੋ ਇੱਧਰ ਦੇਖੋ ਪਾਰਟੀ ਵੇਅਰ।
ਭਾਜੀ, ਮੈਂ ਮੈਂ ਤਾਂ ਕਹਿੰਨੀ ਅਸੀਂ ਨਹੀਂ ਬੋਲਦੇ, ਸਾਡੇ ਪੀਸ ਬੋਲਦੇ।
ਦੀਦੀ, ਵੈਰਾਈਟੀਆਂ ਤਾਂ ਤੁਸੀਂ ਬਹੁਤ ਵਧੀਆ ਦਿਖਾਤੀਆਂ, ਹੁਣ ਜਿਨ੍ਹਾਂ ਨੇ ਵਿਜ਼ਿਟ ਕਰਨਾ ਉਹਨਾਂ ਨੂੰ ਆਉਣਾ ਕਿੱਥੇ ਪੈਣਾ?
ਮੈਂ ਕਿਹਾ ਜੀ, ਸਾਡੀ ਸ਼ਾਪ ਲੱਭਣ ਦੀ ਲੋੜ ਨਹੀਂ ਪੈਂਦੀ, ਸ਼ਹਿਰ ਦੇ ਮੇਨ ਸੈਂਟਰ 'ਚ ਸਾਡੀ ਸ਼ਾਪ ਪੈਂਦੀ। ਇਹਨੂੰ ਬਸਤੀ ਅੱਡਾ ਚੌਂਕ ਕਹਿੰਦੇ, ਜਿਹਨੂੰ ਕਿ ਅੱਜ ਕੱਲ੍ਹ ਪ੍ਰਭੂ ਰਿਸ਼ੀ ਜੀ ਦੇ ਨਾਮ ਦੇ ਨਾਲ ਦੁਬਾਰਾ ਨਾਮ ਕੀਤਾ ਗਿਆ। ਅਗਰ ਤੁਸੀਂ ਆਣਾ ਹੈ ਵੀਰ ਜੀ ਜੋਤੀ ਚੌਂਕ ਵੱਲੋਂ, ਜੋਤੀ ਚੌਂਕ ਤੋਂ ਨੈਕਸਟ ਚੌਂਕ ਬਸਤੀ ਅੱਡਾ ਚੌਂਕ ਹੈ, ਲਾਈਟਾਂ ਦੇ ਵਿੱਚ ਕਾਰਨਰ ਵਾਲੀ ਸ਼ਾਪ ਹੈ ਜੀ। ਜੇ ਤੁਸੀਂ ਫੁੱਟਬਾਲ ਚੌਂਕ ਵੱਲ ਆ ਰਹੇ ਹੋ, ਝੰਡੀਆ ਪੀਰ ਫੁੱਟਬਾਲ ਚੌਂਕ, ਸਿੱਧਾ ਆਉਂਗੇ ਬਸਤੀ ਅੱਡਾ ਚੌਂਕ ਜੀ। ਕਿਤੇ ਬਾਜ਼ਾਰ 'ਚ ਵੜਨ ਦੀ ਲੋੜ ਨਹੀਂ, ਕਿਤੇ ਰਸ਼ 'ਚ ਫਸਣ ਦੀ ਲੋੜ ਨਹੀਂ। ਜੇ ਤੁਸੀਂ ਮਕਸੂਦਾ ਇੱਧਰੋਂ ਕਰਤਾਰਪੁਰ ਵਾਲੀ ਸਾਈਡ ਤੋਂ ਆ ਰਹੇ ਹੋ, ਵਰਕਸ਼ਾਪ ਚੌਂਕ, ਪਟੇਲ ਚੌਂਕ ਤੋਂ ਬਾਅਦ ਸਿੱਧਾ ਸਾਡਾ ਲਾਈਟਾਂ ਵਾਲਾ ਚੌਂਕ, ਬਸਤੀ ਅੱਡਾ ਚੌਂਕ ਜੀ।
ਸੋ ਬਿਲਕੁਲ ਵਿਜ਼ਿਟ ਜ਼ਰੂਰ ਕਰਨਾ ਵਾ ਜੇਕਰ ਇਹ ਵੈਰਾਈਟੀਆਂ ਲੈਣੀਆਂ ਵਾ। ਬਹੁਤ ਹੀ ਵਾਜਬ ਰੇਟਾਂ ਦੇ ਉੱਤੇ ਤੁਹਾਨੂੰ ਹਰ ਤਰੀਕੇ ਦੀ ਵੈਰਾਈਟੀ ਮਿਲੂਗੀ। ਸੋ ਵਿਜ਼ਿਟ ਜ਼ਰੂਰ ਕਰੋ ਜੇਕਰ ਵੱਡੇ ਵੱਡੇ ਫਾਇਦੇ ਲੈਣੇ ਆ ਤੇ।